ਇੱਧਰੋਂ ਦਿਖਦਾ ਜੇ ਗੁਰਦੁਆਰਾ ਸਾਹਿਬ ਦਾ ਅਸਲੀ ਉਚਾਈ, ਉੱਚੀ ਬੁਲੰਦ ਬਿਲਡਿੰਗ। ਆਹ ਸਾਰਾ ਪੁਰਾਣਾ ਹੈ। ਇਹ ਪਹਿਲੀ ਮੰਜ਼ਿਲ ਹੈ ਪਿਆਰਿਓ ਉੱਤੇ, ਪਰ ਇਹ ਗੁਰਦੁਆਰਾ ਸਾਹਿਬ ਤੇ ਬਹੁਤੀ ਸੋਹਣੀ ਹਾਲਤ 'ਚ ਹੈ।
ਭਾਜੀ, ਅੰਦਰੋਂ ਵੇਖੋ, ਪੂਰਾ ਸ਼ਾਹੀ ਮਹਿਲ।
ਬਿਲਕੁਲ।
ਪੂਰਾ ਮਹਿਲ ਲੱਗਦਾ।
ਇਹ ਤੇ ਵੈਰੀ ਵੈਲ ਬਿਲਟ ਹੈ ਭਾਜੀ। ਇਹ ਤੇ ਉਹ ਗੱਲ ਜਿਵੇਂ ਨਾ ਕਿਲ੍ਹਿਆਂ ਦੇ ਅੰਦਰ ਸ਼ਾਹੀ ਮਹਿਲ ਹੁੰਦੇ ਆ ਨਾ, ਉਦਾਂ ਦਾ ਹੀ ਇਹ ਬਿਲਟ ਹੈ ਅੰਦਰੋਂ।
ਦੇਖੋ, ਇਹ ਬਿਲਡ ਕਿਉਂ ਹੋਇਆ, ਉਹਦੀ ਵਜ੍ਹਾ ਸਭ ਤੋਂ ਅਹਿਮ ਇਹ ਵੀ ਹੈ ਕਿ ਇਹਦੇ ਨਾਂ ਤੇ 40 ਮੁਰੱਬੇ ਜ਼ਮੀਨ ਹੈ।
ਵੇਖ ਲਓ, 1000 ਏਕੜ ਦੀ ਜੇ ਕਮਾਈ ਖਾ ਕੇ ਵੀ ਔਕਾਫ ਵਾਲੇ ਜਿਹੜੇ ਗੁਰਦੁਆਰਾ ਸਾਹਿਬ ਨੂੰ ਨਹੀਂ ਬਚਾ ਪਾਉਂਦੇ।
ਦੇਖੋ, ਮੈਂ ਉੱਥੇ ਵੀ ਗੱਲ ਕੀਤੀ ਨਾ ਮੰਡੀ ਬਹਾਉਦੀਨ 'ਚ, ਔਕਾਫ ਵਾਲੇ ਫਿਰ ਅਕਸਰ, ਮੈਂ ਚੂੰਕਿ ਇੱਥੋਂ ਦਾ ਵਸਿੰਦਾ, ਫਿਰ ਉਹ ਸਾਡੀਆਂ ਗਲਤੀਆਂ ਕਿਸੇ ਹੋਰ ਥਾਂੋਂ ਕੱਢਦੇ ਆ। 1000 ਏਕੜ ਜ਼ਮੀਨ ਦਾ 80 ਸਾਲਾਂ ਤੋਂ ਹਿਸਾਬ ਕਿਤਾਬ ਕਿੱਥੇ?
ਕਿੱਥੇ?
ਇਹ ਇਮਾਰਤ ਨਹੀਂ ਬਚਾਈ ਗਈ ਯਾਰ।
ਓਏ ਹੋਏ, ਸਹੀ ਗੱਲ ਆ।
ਇਹ ਸਰੋਵਰ ਸਾਹਿਬ ਹੈ। ਇਹ ਲੋਕਾਂ ਦੇ ਘਰਾਂ ਦਾ ਜਾਂ ਪਿੰਡ ਦਾ ਜਿਹੜਾ ਗੰਦਾ ਪਾਣੀ ਹੈ ਨਾ, ਉਹ ਇੱਥੇ ਆ ਰਿਹਾ।
ਉਹ ਸਾਰਾ ਸਰੋਵਰ ਚ ਆ ਰਿਹਾ।
ਸੀਵਰੇਜ ਦਾ ਨਿਜ਼ਾਮ, ਚੂੰਕਿ ਪਿੰਡ ਬੜਾ ਪਹਿਲੇ, ਇਹ ਸਾਰਾ ਦਾ ਸਾਰਾ ਪਿੰਡ ਜਿਹੜਾ ਹੈ ਨਾ, ਇਹ ਸਮਝ ਲਓ ਗੁਰਦੁਆਰਾ ਸਾਹਿਬ ਦੇ ਵਿੱਚ ਹੈ।
ਛੋਟੀਆਂ ਛੋਟੀਆਂ ਗੁੰਮਟੀਆਂ ਦਾ ਕਿੱਡਾ ਸੋਹਣਾ ਆਲਾ ਦੁਆਲਾ ਪੂਰਾ ਘੇਰਾ ਚਾਰ ਚੁਫੇਰੇ, ਤੇ ਗੁੰਬਦ ਵੀ ਪੂਰਾ ਚਮਕਦਾ ਕਿ ਨਹੀਂ? ਘਰਾਂ ਦੇ ਵਿੱਚ ਉੱਪਰ ਤੱਕ ਗੁਰਦੁਆਰਾ ਸਾਹਿਬ ਹੈ, ਨੀਲਾ ਰੰਗ ਕੀਤਾ ਹੋਇਆ ਹੈ ਘਰ ਦੇ ਨਾਲ ਮੈਚਿੰਗ। ਇੱਥੇ ਇੱਕ ਸਿੱਲ ਲੱਗੀ ਹੈ ਪਿਆਰਿਓ, ਉਹ ਵੀ ਕੰਧ ਦੇ ਵਿੱਚ ਅੱਧੀ ਆ ਗਈ ਹੈ। ਸੋ ਇੱਧਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਸੀਗਾ, ਜਿੱਥੇ ਹੁਣ ਬੈੱਡ ਲਾਏ ਹਨ। ਇੱਧਰ ਬੈੱਡ ਲੱਗਾ ਹੋਇਆ ਹੈ ਤੇ ਖੂਬਸੂਰਤੀ ਤਾਂ ਮੂੰਹੋਂ ਬੋਲਦੀ ਹੈ ਪਿਆਰਿਓ।
ਇਸ ਵੇਲੇ ਜੀ ਗੁਰਧਾਮ ਯਾਤਰਾ ਤੇ ਅਸੀਂ ਖੜ੍ਹੇ ਹਾਂ ਜੀ ਗੁਰਦੁਆਰਾ ਕੇਰ ਗੁਰੂ ਨਾਨਕ। ਇਹਨੂੰ ਹੁਣ ਕੇਰ ਬਾਵਾ ਵੀ ਆਖਿਆ ਜਾਂਦਾ ਹੈ। ਜੈਸਕ, ਮੌਜੂਦਾ ਪਿੰਡ ਜੈਸਕ ਹੈ, ਵੈਸੇ ਉਹਦਾ ਪੁਰਾਣਾ ਨਾਮ ਜੈਸੁਖ ਵਾਲਾ ਹੈ। ਉਸ ਦੇ ਕਰੀਬ ਹੀ ਇਹ ਪਿੰਡ ਹੈ ਔਰ ਇੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਜਿਹੜਾ ਹੈ ਸਥਿਤ ਹੈ। ਇਸ ਗੁਰਦੁਆਰਾ ਸਾਹਿਬ ਦੇ ਨਾਮ ਉੱਪਰ maharaja ranjeet singh ਨੇ 40 ਮੁਰੱਬੇ, 1000 ਏਕੜ ਜ਼ਮੀਨ ਜਿਹੜੀ ਹੈ maharaja ranjeet singh ਦੇ ਸਮੇਂ ਤੋਂ ਹੈ। ਮੰਡੀ ਬਹਾਉਦੀਨ ਜਿਹੜਾ ਹੈ ਇਹਨੂੰ ਜ਼ਿਲ੍ਹਾ ਪੈਂਦਾ ਹੈ। ਹੁਣ ਇਸ ਗੁਰੂ ਘਰ ਦੇ ਵਿੱਚ ਕਾਫੀ ਪਰਿਵਾਰ ਆਬਾਦ ਨੇ। ਤੁਹਾਨੂੰ ਪਤਾ ਹੀ ਹੈ 47 ਦੀ ਵੰਡ ਨੇ ਸਾਡੇ ਕਿੰਨੇ ਕੁ ਅਸਥਾਨਾਂ ਦਾ ਵਿਛੋੜਾ ਪਾ ਦਿੱਤਾ ਹੈ ਤੇ ਉਹਨਾਂ ਅਸਥਾਨਾਂ ਦੇ ਵਿੱਚੋਂ ਇੱਕ ਇਹ ਅਸਥਾਨ ਹੈ ਔਰ ਇੱਥੇ ਕੁਛ ਪੁਰਾਤਨ ਬਿਲਡਿੰਗ ਵੀ ਮੌਜੂਦ ਨੇ। ਕੁਛ ਇਤਿਹਾਸਕ ਤੱਤਵ ਤਾਂ ਇਹ ਕਹਿੰਦੇ ਨੇ ਕਿ ਇਹ ਬਿਲਡਿੰਗ ਜਿਹੜੀ ਹੈ maharaja ranjeet singh ਦੇ ਵੇਲੇ ਦੀ ਹੈ ਔਰ ਕੁਛ ਕਹਿੰਦੇ ਨੇ ਕਿ ਨਹੀਂ, ਬਾਅਦ ਦੇ ਵਿੱਚ ਇਹ ਤਾਮੀਰ ਹੋਈ ਸੀ। ਭਾਈ ਤੰਨਾ ਸਿੰਘ ਜੀ ਜਦੋਂ ਸਾਈਕਲ ਯਾਤਰਾ ਕਰਦੇ ਹੋਏ ਇਸ ਗੁਰਦੁਆਰਾ ਸਾਹਿਬ 'ਚ ਆਏ, ਗੁੰਬਦ ਤੋਂ ਬਗੈਰ ਦੀ ਤਸਵੀਰ ਹੈਗੀ ਔਰ ਬਿਲਡਿੰਗ ਇਹਦੇ ਕਰੀਬ ਮਿਲਦੀ ਹੈ ਔਰ ਇਕਬਾਲ ਕੈਸਰ ਜੀ ਨੇ ਵੀ ਇਹਨੂੰ ਕੋਟ ਕੀਤਾ ਹੈ। ਇੱਥੇ ਪੁਰਾਤਨ maharaja ranjeet singh ਦੇ ਦੌਰ ਦੇ ਛੋਟੀਆਂ ਇੱਟਾਂ ਵਾਲੀਆਂ ਦੋ ਸਮਾਧਾਂ ਵੀ ਮੌਜੂਦ ਨੇ। ਨਾਲ ਸਰੋਵਰ ਸਾਹਿਬ ਵੀ ਇੱਥੇ ਮੌਜੂਦ ਹੈ, ਜਿੱਥੇ ਹੁਣ ਕਾਫੀ ਜ਼ਿਆਦਾ ਗੰਦ ਜਿਹੜਾ ਹੈ ਉਹਦੇ ਵਿੱਚ ਜਾਂਦਾ ਹੈ। ਸੋ ਬੜਾ ਦੁੱਖ ਵੀ ਹੁੰਦਾ ਹੈ ਇਹਨਾਂ ਥਾਵਾਂ ਤੇ ਆ ਕੇ, ਮੌਜੂਦਾ ਹਾਲਾਤ ਵੇਖ ਕੇ। ਲੇਕਿਨ ਇਹ ਹੁਣ ਵਕਤ ਦਾ ਫੈਸਲਾ ਹੈ। ਇਹਦੇ ਵਿੱਚ ਆਪਾਂ ਸਿਰਫ ਆਪਣੀ ਇੱਕ ਤਗੋ-ਦੋ ਜ਼ਰੂਰ ਕਰ ਸਕਦੇ ਹਾਂ, ਆਪਣੀ ਇੱਕ ਕੋਸ਼ਿਸ਼ ਜ਼ਰੂਰ ਕਰ ਸਕਦੇ ਹਾਂ, ਲੇਕਿਨ ਹਾਲਾਤ ਜੋ ਹੈ ਉਹੀ ਆਪਾਂ ਤੁਹਾਨੂੰ ਦੱਸ ਰਹੇ ਹਾਂ। ਇਹ ਸਮਾਧਾਂ ਨੇ ਪੁਰਾਣੀਆਂ। ਇੱਥੇ ਇਤਿਹਾਸ ਬਾਰੇ ਵੀ ਆਪਾਂ ਵਿਸਥਾਰ ਨਾਲ ਗੱਲਬਾਤ ਕਰਦੇ ਹਾਂ ਔਰ ਗੁਰਦੁਆਰਾ ਸਾਹਿਬ ਅੰਦਰੋਂ ਵੀ ਵੇਖਦੇ ਹਾਂ। ਇਹ ਵੇਖੋ ਜੀ, ਸ਼ਾਇਦ ਇੱਥੇ ਗੁਰਦੁਆਰਾ ਸਾਹਿਬ ਦਾ ਪੁਰਾਣਾ ਲੰਗਰ ਹਾਲ ਸੀ ਜਾਂ ਸ਼ਾਇਦ, ਕਿਉਂਕਿ ਇੱਥੇ ਬੀਬੀਆਂ ਦਾ ਸਰੋਵਰ ਵੀ ਮੌਜੂਦ ਹੈ, ਉਹ ਸ਼ਾਇਦ ਇਹਦੀ ਬੈਕ ਸਾਈਡ ਤੇ ਹੈ। ਔਰ ਇਹ ਜਿਹੜੀਆਂ ਸਮਾਧਾਂ ਨੇ, ਇਹ ਡੈਫੀਨੇਟਲੀ ਤਕਰੀਬਨ ਮੇਰੇ ਖਿਆਲ ਦੇ ਵਿੱਚ 200 ਸਾਲ ਪੁਰਾਣੀਆਂ ਦੇ ਕਰੀਬ ਕਰੀਬ ਇਹ ਸਮਾਧਾਂ ਹੋਣਗੀਆਂ। ਇਹਦੀ ਹਾਲਤ, ਇਹਦੀ ਇੱਟਾਂ ਔਰ ਇਹਦੀ ਬਣਤਰ ਜਿਹੜੀ ਦੱਸ ਰਹੀ ਹੈ, ਉਹ ਤਕਰੀਬਨ 200 ਸਾਲ ਪੁਰਾਣੀ ਇਹਦੀ ਇਮਾਰਤ ਹੈ ਦੱਸੀ ਜਾਂਦੀ ਹੈ। ਇਹਦੇ ਨਾਲ ਹੀ ਇਹ ਸਰੋਵਰ ਸਾਹਿਬ ਹੈ ਜੀ, ਜੋ ਹੁਣ ਨਜ਼ਰ ਨਹੀਂ ਆਉਂਦਾ। ਆਓ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ ਔਰ ਫਿਰ ਇੱਥੇ ਦੇ ਲੋਕਲ ਲੋਕਾਂ ਨਾਲ ਵੀ ਗੱਲਬਾਤ ਦੀ ਸਾਂਝ ਕਰਾਂਗੇ।
ਤੇ ਪਿੰਡ ਦਾ ਨਾਂ ਕੀ ਹੈ? ਕੇਰ ਬਾਵਾ।
ਕੇਰ ਬਾਵਾ। ਅੱਛਾ, ਇੱਥੇ ਵੀ ਦੋ ਤਿੰਨ ਗੱਲਾਂ ਨੇ, ਆਪਾਂ ਰਾਸਤੇ ਦੇ ਵਿੱਚ ਵੀ ਕਰ ਰਹੇ ਸੀ ਕਿ ਕੇਰ ਲਫ਼ਜ਼ ਦਾ ਮਤਲਬ ਕੀ ਹੋ ਸਕਦਾ ਹੈ। ਇਹ
ਕੇਰ ਮੈਨੂੰ ਲੱਗਦਾ ਜਿਵੇਂ ਥੜਾ ਬਣਾਤਾ ਸੀ ਮਹਾਰਾਜ ਜੀ ਦੇ ਆਉਣ ਦਾ, ਇਦਾਂ ਮੈਨੂੰ ਲੱਗਦਾ, ਮੈਂ ਪੜ੍ਹਿਆ ਨਹੀਂ, ਮੈਨੂੰ ਸਮਝ ਨਹੀਂ ਆਇਆ ਅਜੇ।
ਅੱਛਾ ਜੀ,
ਪਰ ਕੇਰ, ਇਹ ਬਾਵਾ ਮੈਨੂੰ ਲੱਗਦਾ ਲਫ਼ਜ਼ ਭਾਜੀ ਵਿਗੜ ਕੇ ਬਣਿਆ ਹੈ।
ਜੀ,
ਅਸਲੀ ਲਫ਼ਜ਼ ਜਿਹੜਾ ਹੈ ਉਹ ਕੇਰ ਗੁਰੂ ਨਾਨਕ ਲਿਖਿਆ ਜਾਂਦਾ ਸੀ, ਮੈਨੂੰ ਲੱਗਦਾ ਉੱਥੋਂ ਕੇਰ ਬਾਬਾ ਹੋ ਗਿਆ ਛੋਟਾ ਤੇ ਬਦਲ ਕੇ ਬਾਵਾ ਹੋ ਗਿਆ।
ਹਾਂ, ਕੁਛ ਲੋਕ ਜਿਹੜੇ ਨੇ ਉਹ ਗੁਰੂ ਨਾਨਕ ਦੇਵ ਜੀ ਦਾ ਸਤਿਕਾਰ ਕਰਕੇ ਬਾਬਾ ਕਹਿ ਦਿੰਦੇ ਨੇ ਤੇ ਉਹ ਵਿਗੜਦਾ ਵਿਗੜਦਾ ਸ਼ਾਇਦ ਬਾਵਾ ਹੋ ਗਿਆ। ਇਹ ਦੋ ਤਿੰਨ ਹੋਰ ਜਗ੍ਹਾ 'ਚ ਵੀ ਇਹ ਲਫ਼ਜ਼ ਮੈਨੂੰ ਵੇਖਣ ਨੂੰ ਮਿਲਿਆ, ਲੇਕਿਨ ਕਦੀ ਕਿਸੇ ਨਾਲ ਗੱਲ ਨਹੀਂ ਵਿਸਥਾਰ ਨਾਲ ਹੋ ਸਕੀ ਕਿ ਕੀ ਇਹ ਲਫ਼ਜ਼ ਕਿਉਂ ਇਸ ਤਰ੍ਹਾਂ ਬਾਵਾ ਵਿੱਚ ਕਿਉਂ ਟੱਚ ਹੋ ਗਿਆ। ਸੋ ਹੋ ਸਕਦਾ ਉਹ ਬਾਵਿਆਂ ਨੇ ਫਿਰ ਨਾਲ ਬਾਬੇ ਤੋਂ ਬਾਵਾ ਬਣਾ ਲਿਆ।
ਠੀਕ ਹੈ, ਹਾਂਜੀ, ਹੋ ਸਕਦਾ ਜਿਹੜਾ ਜਿਵੇਂ ਆਪਾਂ ਬੱਚੇ ਨੂੰ ਗਏ ਸੀ ਉੱਥੇ ਬਾਵੇ ਪਰਿਵਾਰ ਰਹਿੰਦੇ ਹੁਣ, ਉੱਥੋਂ ਪੈ ਗਏ।
ਹਾਂਜੀ, ਆ ਜਾਓ।
ਚਲੋ ਕਰੀਏ ਦਰਸ਼ਨ ਜੀ। ਭਾਜੀ ਮਿਲ ਪਏ ਆ, ਆ ਗਏ ਜੀ ਆਪਣਾ ਗੁਰਦੁਆਰਾ ਸਾਹਿਬ। ਵੇਖੋ ਕਿੰਨੀ ਸੋਹਣੀ ਬਿਲਡਿੰਗ ਆ, ਰੰਗ ਵਗੈਰਾ ਹੋਇਆ ਕਿਉਂਕਿ ਘਰ ਹਨ ਆਲੇ ਦੁਆਲੇ ਸਾਰੇ। ਦੂਰੋਂ ਬਿਲਡਿੰਗ ਬਹੁਤ ਸੋਹਣੀ ਚਮਕਦੀ ਸੀਗੀ। ਇੱਥੋਂ ਆਪਾਂ ਅੰਦਰੋਂ ਦੇਖ ਲਈਏ, ਫਿਰ ਆਪਾਂ ਬਾਹਰੋਂ ਵੀ ਦਿਖਾਉਂਦੇ। ਕਿੰਨੇ ਪਰਿਵਾਰ ਰਹਿੰਦੇ ਅੰਦਰ? ਅੱਛਾ, ਇਹ ਅੱਗੇ ਵੀ ਆਪਾਂ ਜਿਵੇਂ ਵੇਖਿਆ ਸੀ, ਹੁਣ ਗੁਰਦੁਆਰਾ ਸਾਹਿਬ ਹੈ ਜੀ ਮੇਨ ਮਹਾਰਾਜ ਜੀ ਦੇ ਪ੍ਰਕਾਸ਼ ਸਥਾਨ। ਤੇ ਇਹ ਫਰਸ਼ ਵੀ ਪੁਰਾਣੇ ਓਰੀਜਨਲ ਆ, ਇੰਨਾ ਸੋਹਣਾ ਫਰਸ਼,
ਜੀ, ਓਰੀਜਨਲ। ਹਾਂਜੀ, ਫਰਸ਼।
ਤੇਰਾ ਭਲਾ ਹੋ ਜੇ। ਬਾਕੀ ਪੱਥਰ ਲੱਗਾ ਬਹੁਤ ਵੇਖਿਆ ਸੀ, ਪਰ ਇਦਾਂ ਦਾ ਫਰਸ਼ ਪਿਆ ਚਿਪਸ ਵਾਲਾ ਨਹੀਂ ਵੇਖਿਆ।
ਭਾਜੀ ਤੁਸੀਂ ਇਹ ਵੇਖੋ, ਠੀਕ ਹੈ ਜੀ, ਇਹ ਉਸ ਦੌਰ ਦੀ, ਮਤਲਬ ਮੇਰਾ ਨਹੀਂ ਖਿਆਲ ਕਿ ਇਹਨਾਂ ਨੇ ਰੰਗ ਵੀ ਕੀਤਾ ਹੋਇਆ ਜੀ, ਚਮਕ ਵੇਖੋ,
ਚਮਕ, ਓ ਹੋ ਹੋ, ਵਾਹ ਜੀ ਵਾਹ।
ਉਧਰ ਵੇਖੋ।
ਪੇਂਟ ਕੀਤਾ ਹੈ ਤੁਸੀਂ? ਪੇਂਟ ਕਰਦੇ ਹੋ।
ਆ ਸਾਹਮਣੇ ਬੂਹਾ ਵੇਖੋ,
ਕੁੰਡੇ ਕਿੱਡੇ ਸੋਹਣੇ। ਤੇ ਬੂਹਾ, ਅਸਲੀ ਬੂਹਾ ਜਿਹੜਾ ਕਿਹੜਾ ਸੀਗਾ ਜਿੱਥੋਂ ਉਹ ਦੂਜੀ ਸਾਈਡ ਤੇ?
ਉਹ ਸਾਈਡ
ਅੱਛਾ, ਉੱਥੇ ਤਖਤੀਆਂ, ਉੱਥੇ ਜਾ ਸਕਾਂਗੇ ਆਪਾਂ?
ਉਹਦੇ ਤਖਤੀਆਂ ਵੀ ਲੱਗੀਆਂ ਨੇ ਨਾ ਗੁਰਬਾਣੀ ਦੀਆਂ। ਆ ਉਹਨਾਂ ਨੂੰ ਦੂਸਰੇ ਘਰ ਵਾਲਿਆਂ ਨੂੰ ਰਿਕੁਐਸਟ ਕਰ।
ਠੀਕ ਹੈ ਜੀ।
ਹਾਂ, ਇੱਧਰ ਆਓ ਜੀ, ਮੇਨ ਚੀਜ਼ ਤਾਂ
ਸੋ ਹੁਣ ਤਾਂ ਰਹਾਇਸ਼ ਹੈ।
ਆਹ ਵੇਖੋ ਜੀ।
ਇਹ ਬਾਰੀ ਉਦੋਂ ਦੀ ਹੈ ਕਿ ਦਰਵਾਜ਼ਾ ਹੈ? ਇਹ ਦਰਵਾਜ਼ਾ ਹੈ ਜਿਹੜਾ ਬੰਦ ਹੋ ਗਿਆ ਨਾ।
ਇਹ ਚਾਰ ਦਰਵਾਜ਼ੇ ਨੇ ਨਾ।
ਹਾਂਜੀ।
ਇੱਕ ਇਹ ਦਰਵਾਜ਼ਾ ਹੈ ਪਿਆਰਿਓ, ਇੱਕ ਦੂਜੇ ਪਾਸਿਓਂ ਹੈ।
ਹਾਂਜੀ।
ਇਹ ਇਹਨਾਂ ਕੋਲ ਦੋ ਦਰਵਾਜ਼ੇ ਨੇ।
ਠੀਕ ਹੈ ਜੀ। ਆਹ
ਦੋ ਦਰਵਾਜ਼ੇ ਜਿਹੜੇ ਨੇ ਉਹ ਦੋ ਅਲੱਗ-ਅਲੱਗ ਘਰਾਂ ਕੋਲ ਹੈ। ਇੱਕ ਇਸ ਪਾਸੇ ਘਰ ਹੈ, ਇੱਕ ਇਸ ਪਾਸੇ ਘਰ ਹੈ।
ਤਿੰਨ ਟੋਟਲ ਦਰਵਾਜ਼ੇ। ਫਰਸ਼ ਵੇਖੋ ਤੁਸੀਂ, ਤੁਸੀਂ ਹੁਣ ਵੀਡੀਓ 'ਚ ਵੇਖ ਕੇ ਆਪਣੇ ਘਰਾਂ ਵੱਲ ਨੂੰ ਝਾਤੀ ਮਾਰੀਏ ਵੀ ਆਪਣੇ ਘਰਾਂ 'ਚ ਵੀ ਸ਼ਾਇਦ ਇਦਾਂ ਦੇ ਫਰਸ਼ ਅੱਜ ਵੀ ਨਹੀਂ। ਚਲੋ ਭਾਵੇਂ ਕਿ ਸੰਗਮਰਮਰ ਲੱਗੇ ਆ, ਆਹ ਚਿਪਸ ਜਿਹੜੀ ਆ ਇਹ ਤੇ pakistan 'ਚ ਹੋਰ ਕਿਸੇ ਘਰ 'ਚ ਨਹੀਂ ਹੋਣੀ।
ਹੁਣ ਦਾ ਦੌਰ ਖਤਮ ਹੋ ਗਿਆ। ਇਹ ਭਾਜੀ ਇਹ ਵੇਖੋ, ਇਹ ਅੰਦਰ ਇਹਦੀ ਚੁਗਾਠ।
ਹਾਂ, ਇਹ ਚੁਗਾਠ।
ਇਹ ਚੁਗਾਠ ਵੇਖੋ ਕਿੰਨੀ ਚੌੜੀ ਚੁਗਾਠ।
ਇੱਧਰ ਵੀ ਚੁਗਾਠ ਬਹੁਤ ਚੌੜੀ ਹੈ।
ਪਰ ਇਹ ਜਿਹੜੀ ਖੂਬਸੂਰਤੀ ਹੈ ਨਾ, ਇਹ ਇਹਦੀ ਛੱਤਾਂ ਦੀ, ਇਹਦੀ ਇਹ ਕੰਧਾਂ ਦੀ ਖੂਬਸੂਰਤੀ ਵੇਖੋ, ਐਂ ਲੱਗਦਾ ਜਿਵੇਂ ਕੱਲ੍ਹ ਹੀ ਇਹ ਗੁਰਦੁਆਰਾ ਸਾਹਿਬ ਤਾਮੀਰ ਹੋਇਆ ਹੈ।
ਸਹੀ ਗੱਲ ਹੈ।
ਹੈ ਨਾ?
ਬਹੁਤ ਹੀ ਫਰੈਸ਼ ਹੈ, ਬਹੁਤ ਹੀ ਫਰੈਸ਼ ਹੈ।
ਕਿਸੇ ਇੱਕ ਘਰ ਕੋਲ ਹੁੰਦਾ ਨਾ ਤੇ ਹੋਰ ਬੜੀ ਖੂਬਸੂਰਤੀ ਹੋਣੀ ਸੀ।
ਅਸੀਂ ਜਦੋਂ ਤੋਂ ਵੀ ਜਿੰਨੇ ਵੀ ਸਥਾਨਾਂ ਦੇ ਦਰਸ਼ਨ ਕੀਤੇ, ਅਜੇ ਤੱਕ ਅੰਦਰੋਂ ਇੱਥੋਂ ਸਭ ਤੋਂ ਜ਼ਿਆਦਾ ਮਜ਼ਬੂਤ ਤੇ ਸਭ ਤੋਂ ਸੋਹਣਾ ਸਾਂਭਿਆ ਹੋਇਆ ਸਥਾਨ ਹੈ।
ਆ ਭਾਜੀ ਮੈਨੂੰ ਵੀ ਲੱਗਦਾ ਨਾ ਕਿ ਮਤਲਬ ਇਹ ਪਤਾ ਨਹੀਂ ਕਿਸ ਤਰ੍ਹਾਂ ਦਾ ਸੀਮਟ ਹੈਗਾ ਹੈ। ਇਹ ਬਿਲਕੁਲ ਅਲੱਗ ਟਾਈਪ ਦਾ, ਆਪਾਂ ਇਹਨੂੰ ਸੀਮਟ ਪੱਥਰ ਤੇ ਨਹੀਂ ਕਹਿ ਸਕਦੇ, ਪਰ ਜਿਵੇਂ ਦੀਵਾਰਾਂ ਤੇ ਰਗੜਾਈ ਚਿਪਸ ਕੀਤੀ ਹੈ। ਇਹ ਪਤਾ ਨਹੀਂ ਕੀ ਚੀਜ਼ ਹੈ। ਕੁਝ ਹੋਰ ਵੀ ਥਾਵਾਂ ਤੇ ਵੇਖੋ ਨਾ ਭਾਜੀ, ਇੰਨੀ ਖੂਬਸੂਰਤ ਨਫਾਸਤ ਜਿਹੜੀ ਹੈ ਨਾ, ਸਾਫ਼ ਸੁਥਰੇ ਹੈਂ।
ਹੁਣ ਆਪਾਂ ਪਹਿਲੀ ਮੰਜ਼ਿਲ ਤੇ ਚੱਲੇ ਆਂ ਪੌੜੀਆਂ ਚੜ੍ਹ ਕੇ।
ਇਹ ਮੇਰਾ ਖਿਆਲ ਹੈ ਆਪਾਂ ਦੂਜੀ ਤੇ ਪਹੁੰਚ ਗਏ ਹਾਂ, ਪਹਿਲੀ ਉਹ।
ਵਾਹ ਜੀ ਵਾਹ, ਕਿੱਡਾ ਸੋਹਣਾ ਹੈ। ਪਰ ਉਹ ਬੂਟੇ ਉੱਗਣ ਦੇ, ਸਹੀ ਗੱਲ ਹੈ ਵੀ ਪਾੜ ਦੇਣਗੇ ਕੰਧਾਂ ਨੂੰ। ਤੇ ਇਹ ਪਹਿਲੀ ਮੰਜ਼ਿਲ ਹੈ ਪਿਆਰਿਓ ਉੱਤੇ, ਤੇ ਉੱਪਰ ਗੁੰਬਦ ਹੈ ਸਟੈਂਡਰਡ ਗੁਰਦੁਆਰਾ ਸਾਹਿਬ ਜਿਵੇਂ ਆਪਾਂ ਦੇਖਦੇ, ਪਰ ਇਹ ਗੁਰਦੁਆਰਾ ਸਾਹਿਬ ਤੇ ਬਹੁਤੀ ਸੋਹਣੀ ਹਾਲਤ 'ਚ ਹੈ।
ਨਹੀਂ, ਬਹੁਤ
ਕਿਉਂਕਿ ਕੰਧਾਂ ਵੇਖੋ ਨਾ, ਹੁਣ ਨਾਲ ਹੀ ਤੇ ਘਰ ਲੱਗ ਗਏ ਆ। ਇੱਧਰ ਵੀ ਘਰ, ਚਾਰ ਚੁਫੇਰੇ ਘਰ।
ਹਾਂਜੀ।
ਇਸ ਸਥਾਨ ਦੇ ਨਾਮ ਇਤਿਹਾਸ ਦੀ ਬਾਅਦ ਚ ਗੱਲ ਕਰਦੇ ਆ। 1000 ਏਕੜ ਜ਼ਮੀਨ ਸੀ ਜੀ khalsa ਰਾਜ ਦੇ ਟਾਈਮ ਤੇ ਲੱਗੀ। ਸਾਰਾ ਪਿੰਡ ਜਿਹੜਾ ਗੁਰਦੁਆਰੇ ਦੀ ਜ਼ਮੀਨ 'ਚ ਹੀ ਸ਼ਾਇਦ ਵਸਿਆ। ਉਹ ਵੀ ਗੁਰਦੁਆਰਾ ਸਾਹਿਬ ਦਾ ਹਿੱਸਾ ਹੈ।
ਨਹੀਂ ਭਾਜੀ, ਉਹ ਸਮਾਧਾਂ ਜਿਹੜੀਆਂ ਤੁਹਾਡੇ ਨਾਲ
ਅੱਛਾ, ਅੱਛਾ, ਉਹ ਫਿਰ ਚੱਲਦੇ ਆਂ ਬਾਅਦ ਚ ਆਪਾਂ।
ਉਧਰ ਆਪਾਂ ਬਾਅਦ ਚ।
ਵਾਹ ਜੀ ਵਾਹ, ਗੁਰਦੁਆਰਾ ਸਾਹਿਬ ਕਿੱਡਾ ਪਿਆਰਾ ਜੀ।
ਅੰਦਰੋਂ ਹਜੇ ਵੇਖੋ, ਇੱਧਰ ਆਓ ਤੁਸੀਂ ਭਾਜੀ, ਅੰਦਰੋਂ ਵੇਖੋ ਪੂਰਾ ਸ਼ਾਹੀ ਮਹਿਲ।
ਬਿਲਕੁਲ।
ਪੂਰਾ ਮਹਿਲ ਲੱਗਦਾ।
ਇਹ ਤੇ ਵੈਰੀ ਵੈਲ ਬਿਲਟ ਹੈ ਭਾਜੀ। ਇਹ ਤੇ ਉਹ ਗੱਲ ਜਿਵੇਂ ਨਾ ਕਿਲ੍ਹਿਆਂ ਦੇ ਅੰਦਰ ਸ਼ਾਹੀ ਮਹਿਲ ਹੁੰਦੇ ਆ ਨਾ, ਉਦਾਂ ਦਾ ਹੀ ਇਹ ਬਿਲਟ ਹੈ ਅੰਦਰੋਂ।
ਦੇਖੋ, ਇਹ ਬਿਲਡ ਕਿਉਂ ਹੋਇਆ, ਉਹਦੀ ਵਜ੍ਹਾ ਸਭ ਤੋਂ ਅਹਿਮ ਇਹ ਵੀ ਹੈ ਕਿ ਇਹਦੇ ਨਾਂ ਤੇ 40 ਮੁਰੱਬੇ ਜ਼ਮੀਨ ਹੈ।
ਹੈਗੀ ਕਿੱਥੇ? ਇੱਥੇ ਪਿੰਡ 'ਚ ਹੀ ਹੈ ਕਿ ਹੋਰ ਕਿਸੇ ਪਿੰਡ 'ਚ?
ਇਹ ਪਿੰਡ 'ਚ ਮੈਕਰੀ ਤੱਕ।
ਬਹੁਤ ਦੂਰ ਤੱਕ ਹੈ। ਵੇਖ ਲਓ, 1000 ਏਕੜ ਦੀ ਜੇ ਕਮਾਈ ਖਾ ਕੇ ਵੀ ਔਕਾਫ ਵਾਲੇ ਜਿਹੜੇ ਗੁਰਦੁਆਰਾ ਸਾਹਿਬ ਨੂੰ ਨਹੀਂ ਬਚਾ ਪਾਉਂਦੇ।
ਦੇਖੋ, ਮੈਂ ਉੱਥੇ ਵੀ ਗੱਲ ਕੀਤੀ ਨਾ ਮੰਡੀ ਬਹਾਉਦੀਨ 'ਚ, ਔਕਾਫ ਵਾਲੇ ਫਿਰ ਅਕਸਰ, ਮੈਂ ਚੂੰਕਿ ਇੱਥੋਂ ਦਾ ਵਸਿੰਦਾ, ਫਿਰ ਉਹ ਸਾਡੀਆਂ ਗਲਤੀਆਂ ਕਿਸੇ ਹੋਰ ਥਾਂੋਂ ਕੱਢਦੇ ਆ।
ਇਹ ਹਕੀਕਤ ਗੱਲ ਹੈ। ਆਪਾਂ ਖੁੱਲ੍ਹੀ ਡੁੱਲ੍ਹੀ 1000 ਏਕੜ ਜ਼ਮੀਨ ਦਾ 80 ਸਾਲਾਂ ਤੋਂ ਹਿਸਾਬ ਕਿਤਾਬ ਕਿੱਥੇ?
ਕਿੱਥੇ?
ਇਹ ਇਮਾਰਤ ਨਹੀਂ ਬਚਾਈ ਗਈ ਯਾਰ।
ਓਏ ਹੋਏ, ਸਹੀ ਗੱਲ ਆ।
ਇਹਨਾਂ ਲੋਕਾਂ ਵਿਚਾਰਿਆਂ ਨੂੰ ਕਿਤੇ ਹੋਰ ਆਬਾਦ ਵੀ ਕਰ ਸਕਦੇ ਸੀ ਔਕਾਫ ਵਾਲੇ।
ਇੱਧਰ ਕੀ ਸੀਗਾ?
ਇਹ ਜੀ ਸਰੋਵਰ ਸਾਹਿਬ ਹੈ।
ਇਹ ਤਲਾਬ ਹੈ, ਸਰੋਵਰ।
ਹਾਂਜੀ, ਇਹ ਸਰੋਵਰ ਸਾਹਿਬ ਹੈ।
ਅਜੇ ਵੀ ਹੈ ਵਾ। ਉਹ ਵਿੱਚ ਸਾਰਾ ਹੀ ਉਹ ਕੀ ਆਪਾਂ ਕਹਿੰਦੇ ਆ, ਨਾੜ ਜਿਹਾ ਉੱਗਿਆ ਜਿਹੜਾ।
ਇਹ ਭਾਜੀ, ਇਹ ਲੋਕਾਂ ਦੇ ਘਰਾਂ ਦਾ ਜਾਂ ਪਿੰਡ ਦਾ ਜਿਹੜਾ ਗੰਦਾ ਪਾਣੀ ਹੈ ਨਾ, ਉਹ ਇੱਥੇ ਆ ਰਿਹਾ।
ਉਹ ਸਾਰਾ ਸਰੋਵਰ ਚ ਆ ਰਿਹਾ।
ਸੀਵਰੇਜ ਦਾ ਨਿਜ਼ਾਮ, ਚੂੰਕਿ ਪਿੰਡ ਬੜਾ ਪਹਿਲੇ, ਇਹ ਸਾਰਾ ਪਿੰਡ ਦੀ, ਇਹ ਸਾਰਾ ਦਾ ਸਾਰਾ ਪਿੰਡ ਜਿਹੜਾ ਹੈ ਨਾ, ਇਹ ਸਮਝ ਲਓ ਗੁਰਦੁਆਰਾ ਸਾਹਿਬ ਦੇ ਵਿੱਚ ਹੈ।
ਪਰ ਮੈਂ ਸੁਣਿਆ ਸੀਗਾ ਦੋ ਸਰੋਵਰ ਬਣਾਏ ਸੀ, ਇੱਕ ਬੀਬੀਆਂ ਦਾ ਅਲੱਗ ਸੀਗਾ।
ਹਾਂਜੀ ਹਾਂਜੀ, ਬੀਬੀਆਂ ਦਾ ਗੁਰਦੁਆਰਾ, ਬੀਬੀਆਂ ਦਾ ਸਰੋਵਰ ਇੱਥੇ ਅਲੱਗ ਸੀ, ਮੈਂ ਵੇਖਿਆ, ਉਹ ਥੋੜਾ ਜਿਹਾ ਛੱਤਿਆ ਹੋਇਆ ਸੀਗਾ।
ਅੱਛਾ।
ਕਿੱਧਰ?
ਉਹ ਸਾਹਮਣੇ।
ਟੈਂਕੀ ਦੇ ਪਿਛਲੇ ਪਾਸੇ। ਚਲੋ ਉਹ ਵੇਖਦੇ ਉੱਥੇ। ਆ ਵੇਖੋ ਜੀ, ਪਿਸ਼ਾਵਰ ਸ਼ਹਿਰ ਦੇ ਵਿੱਚ ਜਦੋਂ ਤੁਸੀਂ ਵੱਡੇ ਵੱਡੇ ਮਹਿਲਾਂ 'ਚ ਜਾਂਦੇ ਹੋ ਤੇ ਇੰਜ ਦੀਆਂ ਪੌੜੀਆਂ ਉੱਥੇ ਬਣੀਆਂ ਨੇ।
ਸਹੀ ਗੱਲ ਆ।
ਪਤਾ ਨਹੀਂ ਪਿਸ਼ਾਵਰ ਸ਼ਹਿਰ ਤੋਂ ਇਹਨਾਂ ਨੇ ਮੰਗਾਈਆਂ ਸੀ, ਪਰ ਕੰਧਾਂ ਦੀ ਕਮਾਲ ਕੀਤੀ ਹੈ।
ਐਵੇਂ ਨਹੀਂ ਕਹਿੰਦੇ ਆਪਣੇ ਰਾਜ ਚਾਹੀਦੇ, khalsa ਰਾਜ ਦੀਆਂ ਕਮਾਲਾਂ ਜੇ ਸਾਰੀਆਂ।
ਹਾਂ।
ਹਾਂਜੀ, ਆ ਗਏ ਜੀ ਆਪਾਂ ਉੱਪਰ ਗੁੰਬਦ ਦੇ ਕੋਲ। ਤਾਂ ਇੱਥੇ ਦੇਖੋ ਛੋਟੀਆਂ ਛੋਟੀਆਂ ਗੁੰਮਟੀਆਂ ਦਾ ਕਿੱਡਾ ਸੋਹਣਾ ਆਲਾ ਦੁਆਲਾ ਪੂਰਾ ਘੇਰਾ ਚਾਰ ਚੁਫੇਰੇ ਤੇ ਗੁੰਬਦ ਵੀ ਪੂਰਾ ਚਮਕਦਾ ਕਿ ਨਹੀਂ? ਵਾਹ ਜੀ ਵਾਹ। ਇਹਦੀਆਂ ਤੇ ਸਾਈਡਾਂ ਵਾਲੀਆਂ ਗੁੰਮਟੀਆਂ ਵੀ ਜਿਹੜੀਆਂ ਵਾ ਉਹ ਵੀ ਹੈਗੀਆਂ। ਵੱਖਰੀ ਗੱਲ ਹੈ ਕਿ ਛੋਟੇ ਉੱਤੋਂ ਗੁੰਬਦ ਨਿਕਲ ਚੁੱਕੇ ਆ, ਜਿਹੜੇ ਕਲਸ ਹੁੰਦੇ ਸੀਗੇ ਛੋਟੇ, ਸਰੀਏ ਹੀ ਰਹਿ ਗਏ ਬੈਂਡ ਹੋਏ ਆ, ਕੁਛ ਟੁੱਟ ਚੁੱਕੀਆਂ ਉੱਪਰ। ਵਾਹ ਜੀ ਵਾਹ। ਆਹ ਪੌੜੀਆਂ ਦੀ ਮਮਟੀ ਦੇ ਉੱਤੇ ਵੀ ਇੱਕ ਗੁੰਮਟੀ ਤੇ ਇੱਕ ਵੈਸੇ ਜਿਹੜੀ ਗੁਰਦੁਆਰਾ ਸਾਹਿਬ ਦੀ ਹੈ ਕਾਰਨਰ ਵਾਲੀ।
ਕੀ ਮੁੰਡੇ ਪਿੰਡ ਦੇ? ਅੱਛਾ ਅੱਛਾ। ਕਿੰਨੇ ਕੁ ਘਰ ਹੁਣ ਆਬਾਦ ਆ ਗੁਰਦੁਆਰੇ ਦੇ ਵਿਹੜੇ 'ਚ? ਦੋ। ਦੋ ਘਰ। ਸਾਨੂੰ ਤਾਂ ਪਤਾ।
ਔਲਾਦ ਹੋ ਗਈ ਨਾ, ਬੇਟੇ ਪੋਤਰੀਆਂ, ਭਾਈ ਦੋ ਹੀ।
ਅੱਛਾ ਅੱਛਾ।
ਰਾਜਾ ਖਾਲਿਦ ਸਾਹਿਬ ਵੀ ਥੇ ਟ੍ਰੈਫਿਕ ਪੁਲਿਸ?
ਹਾਂ, ਇਕਬਾਲ ਕੈਸਰ ਦੀ ਕਿਤਾਬ 'ਚ ਜ਼ਿਕਰ ਹੈ ਕਿ ਉਹ ਪੁਲਿਸ ਡਿਪਾਰਟਮੈਂਟ 'ਚ ਕੰਮ ਕਰਦੇ।
ਉਹੀ ਟ੍ਰੈਫਿਕ ਪੁਲਿਸ ਵਾਲੇ ਰਿਟਾਇਰਡ ਹੋ ਗਏ ਨੇ ਹੁਣ?
ਹਾਂਜੀ।
ਹੁਣ ਤਾਂ ਨਾ ਐਂ ਲੱਗਦਾ ਜਿਵੇਂ ਇੱਕ ਰੂਟੀਨ ਜਿਹੀ ਦੀ ਸਟੋਰੀ ਹੈਗੀ ਜਿਹੜੀ ਤੁਹਾਨੂੰ ਦੱਸ ਰਹੇ ਆ। ਕਿੱਡਾ ਸੋਹਣਾ ਗੁੰਬਦ ਆ ਉਹ ਉੱਪਰ, ਜਿੱਥੋਂ ਝਾਲਰਾਂ ਲਮਕਦੀਆਂ ਹੋਣਗੀਆਂ ਸ਼ੋਅ ਵਾਸਤੇ। ਕਿੰਨਾ ਸੋਹਣਾ। ਅਸੀਂ ਆਪਸ 'ਚ ਡਿਬੇਟ ਕਰ ਰਹੇ ਸੀਗੇ ਕਿ maharaja ranjeet singh ਦੇ ਸਮੇਂ ਦਾ ਬਣਿਆ ਜਾਂ ਬਾਅਦ 'ਚ ਬਣਿਆ। ਹੋ ਸਕਦਾ ਬਾਅਦ 'ਚ ਬਣਿਆ ਹੋਵੇ, ਪਰ ਫੇਰ ਵੀ 100 ਸਾਲ ਦੇ ਲਾਗੇ ਤਾਂ ਇਹ ਇਮਾਰਤ ਜ਼ਰੂਰ ਹੈ ਜਿਹੜੀ ਇੰਨੇ ਸੋਹਣੇ ਹਾਲਾਤਾਂ ਦੇ ਵਿੱਚ ਹੈ। ਅੱਜ ਤਾਂ ਚਾਰ ਚੁਫੇਰੇ ਹੀ ਇਹਦੇ ਪਿੰਡ ਵਸਿਆ ਹੋਇਆ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਇਸ ਜਗ੍ਹਾ ਤੇ ਆਏ ਹਨ ਸੰਗਤ ਜੀ। ਕੇਰ ਗੁਰੂ ਨਾਨਕ, ਕੇਰ ਬਾਬਾ ਨਾਨਕ ਜਾਂ ਕਿੱਦਾਂ ਵੀ ਇਹਦਾ ਨਾਂ ਬਦਲਦਾ ਬਦਲਦਾ ਬਦਲ ਗਿਆ।
ਇਤਿਹਾਸ ਇਵੇਂ ਲਿਖਿਆ ਮਿਲਦਾ ਹੈ ਕਿ ਇੱਥੇ ਕੋਈ ਸਾਧੂ ਸੀ ਜਿਹੜਾ ਲੋਕਾਂ ਤੋਂ ਨਾਰਾਜ਼ ਹੋ ਗਿਆ ਸੀ ਤੇ ਲੋਕਾਂ ਨੂੰ ਬਦਦੁਆ ਦੇਣਾ ਚਾਹੁੰਦਾ ਸੀ। ਤਾਂ ਸਤਿਗੁਰੂ ਜੀ ਨੇ ਆ ਕੇ ਉਹਨੂੰ ਸਮਝਾਇਆ ਕਿ ਤੂੰ ਰੱਬ ਦੇ ਹੁਕਮ ਦੇ ਵਿੱਚ ਖਿਆਨਤ ਨਾ ਕਰ, ਜੋ ਪਰਮੇਸ਼ਰ ਜੀ ਦਾ ਹੁਕਮ ਰਜ਼ਾ ਵਾਪਰਨੀ ਹੈ ਉਸ ਦੇ ਵਿੱਚ ਰਹਿ, ਆਪਣੇ ਗੁੱਸੇ ਕਰਕੇ ਲੋਕਾਂ ਨੂੰ ਤਬਾਹ ਨਹੀਂ ਕਰਨਾ। ਜਿਵੇਂ ਆਪਾਂ ਇੱਦਾਂ ਦਾ ਇਤਿਹਾਸ sialkot ਦਾ ਵੀ ਹਮਜ਼ਾ ਗੌਸ ਜੀ ਦਾ ਸੁਣਦੇ ਹਾਂ। ਫਿਰ ਇਹ ਵੀ ਲਿਖਿਆ ਮਿਲਦਾ ਹੈ ਉਸੇ ਫਕੀਰ ਦਾ ਹੀ ਮੁੜ ਕੇ ਅੱਗੇ ਪੋਤਰਾ ਜਿਹੜਾ ਸੀ, ਉਹ ਮੈਨੂੰ ਨਾਂ ਭੁੱਲ ਗਿਆ, ਸ਼ਾਇਦ ਭਾਗ ਜੀ ਉਹਨਾਂ ਦਾ ਨਾਂ ਆਉਂਦਾ ਸੀ। ਉਹਨਾਂ ਨੇ ਬੜੀ ਬੰਦਗੀ ਕੀਤੀ, ਉਹ ਬੰਦਗੀ ਵਾਲੀ ਰੂਹ ਇੱਥੇ ਹੋਈ ਹੈ, ਜਿਨ੍ਹਾਂ ਦੀਆਂ ਸਮਾਧਾਂ ਵੀ ਆਲੇ ਦੁਆਲੇ ਦੱਸੀਆਂ ਜਾਂਦੀਆਂ ਹਨ। ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੀਏ ਤਾਂ ਸੰਗਤ ਜੀ ਕਿੰਨਾ ਪਿਆਰਾ ਸਥਾਨ ਬਣਿਆ ਹੋਇਆ, ਜਿਹੜਾ ਘਰਾਂ ਦੇ ਵਿੱਚ ਘਿਰਿਆ ਹੋਇਆ ਹੈ। ਜਿੱਥੇ ਇਹਨਾਂ ਸਥਾਨਾਂ ਤੇ ਆ ਕੇ ਬੜੀ ਖੁਸ਼ੀ ਹੁੰਦੀ ਹੈ, ਉੱਥੇ ਨਾਲ ਨਾਲ ਹੀ ਉਹ ਮਨ ਦੋ ਹਿੱਸਿਆਂ 'ਚ ਵੰਡਿਆ ਜਾਂਦਾ, ਇੱਕ ਖੁਸ਼ੀ ਵਾਲਾ, ਇੱਕ ਦੁੱਖ ਵਾਲਾ, ਕਿ ਕੀ ਹਾਲਾਤ ਸੀ ਤਾਂ ਕੀ ਹੋ ਗਏ ਹਨ ਅੱਜ। ਆਪਾਂ ਹੁਣ ਨਾ ਉੱਪਰੋਂ ਪੌੜੀਆਂ ਉਤਰਦੇ ਉਤਰਦੇ ਦੂਜੇ ਘਰ 'ਚ ਆ ਗਏ ਹਾਂ ਜੀ। ਸੋ ਗੁਰਦੁਆਰਾ ਸਾਹਿਬ ਉਹੀ ਹੈ, ਬਿਲਡਿੰਗ ਉਹੀ ਹੈ, ਘਰ ਬਦਲ ਗਿਆ ਹੈ। ਇੱਧਰ ਸ਼ਾਇਦ ਮੈਂ ਸੁਣਿਆ ਸੀ ਸਿੱਲ ਲੱਗੀ ਕਿਤੇ, ਸ਼ਾਇਦ ਕੁਛ ਲੱਗਾ ਹੈ ਤਾਂ ਹਾਂਜੀ ਉਹ ਪੜ੍ਹਦੇ ਹਾਂ ਜੀ। ਤਾਂ ਇੱਧਰ ਦੇਖੋ ਤੁਸੀਂ ਹੁਣ ਪੂਰਾ ਘਰਾਂ ਦੇ ਵਿੱਚ ਉੱਪਰ ਤੱਕ ਗੁਰਦੁਆਰਾ ਸਾਹਿਬ ਹੈ, ਨੀਲਾ ਰੰਗ ਕੀਤਾ ਹੋਇਆ ਹੈ ਘਰ ਦੇ ਨਾਲ ਮੈਚਿੰਗ। ਇੱਥੇ ਇੱਕ ਸਿੱਲ ਲੱਗੀ ਹੈ ਪਿਆਰਿਓ, ਉਹ ਵੀ ਕੰਧ ਦੇ ਵਿੱਚ ਅੱਧੀ ਆ ਗਈ ਹੈ। ਇੱਕ ਓੰਕਾਰ ਗੁਰਪ੍ਰਸਾਦ, ਗੁਰਪ੍ਰਸਾਦ ਹੀ ਇਕੱਲਾ ਤੇ ਇੱਕ ਪਾਸਿਓਂ ਖੰਡਾ, ਸਿੱਲ ਅੱਧੀ ਹੈ ਜੀ। ਤਿਨ ਹੀ ਕੀਆ, ਆਪਾਂ ਪੰਕਤੀਆਂ ਪੜ੍ਹਦੇ ਆ ਨਾ, ਜਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ ਵਿਚਾਰਾ ਰਾਮ। ਅੱਧੇ ਅੱਖਰ ਚਲੇ ਗਏ ਆ ਜੀ ਕੰਧ 'ਚ, ਅੱਧੇ ਬਾਹਰ। ਤੇ ਇਹਦੇ ਵਿੱਚ ਲਿਖਿਆ ਵਾ, ਗੁਰੂ ਜੀ ਨੇ ਅਪਾਰ ਕਿਰਪਾ ਕਰਕੇ ਸੇਵਾ ਦਾ ਅਵਸਰ ਇਲਾਕੇ ਦੀਆਂ ਸੇਵਾਦਾਰਾਂ ਨੂੰ ਬਖਸ਼ਿਆ। ਇਹ ਚੱਕ ਕੋਈ ਪਿੰਡ ਲਿਖਿਆ, ਟਿੰਬਰ ਮਰਚੈਂਟ ਜੇਹਲਮ ਨੰਬਰ 26 ਗੋਬਿੰਦਪੁਰਾ, ਜ਼ਿਲ੍ਹਾ gujranwala ਹੋਣਾ ਸ਼ਾਇਦ, ਮੰਡੀ ਬਹਾਉਦੀਨ। ਇਹ ਨਾਂ ਨਹੀਂ ਪੜ੍ਹਿਆ ਜਾ ਰਿਹਾ। ਅੱਗੇ ਦੀਵਾਨ ਸਿੰਘ ਹੁਣੀ ਲਿਖਿਆ ਹੈ, ਜਿਆਣਾ ਕਲਾਂ ਜ਼ਿਲ੍ਹਾ ਲੁਧਿਆਣਾ, ਜ਼ਿਲ੍ਹੇ ਲੁਧਿਆਣੇ ਦਾ ਵੀ ਨਾਂ ਲਿਖਿਆ ਹੈ ਜੀ, ਜਿਆਣਾ ਕਲਾਂ ਜ਼ਿਲ੍ਹਾ ਲੁਧਿਆਣਾ, ਜ਼ਿਲ੍ਹਾ ਕੈਮਲਪੁਰ, ਤੇ ਮਿਸਤਰੀ ਪ੍ਰਤਾਪ ਸਿੰਘ ਜੀ ਅੰਮ੍ਰਿਤਸਰ। ਸੋ ਇੱਕ ਸਿੱਲ ਹੋਰ ਵੀ ਹੈਗੀ ਕਿਤੇ।
ਇੱਕ ਸਿੱਲ ਹੋਰ ਸੀ, ਉਹ ਪਤਾ ਨਹੀਂ।
ਕਿੰਨਾ ਸੋਹਣਾ ਇਹ ਵੀ ਇਧਰੋਂ ਐਂਟਰੈਂਸ ਹੈ ਭਾਜੀ, ਫਰੰਟ ਐਂਟਰੈਂਸ ਇਧਰੋਂ ਲੱਗਦੀ ਮੈਨੂੰ, ਮੇਨ ਐਂਟਰੈਂਸ।
ਹਾਂਜੀ, ਇਹੀ ਫਰੰਟ ਐਂਟਰੈਂਸ।
ਹਾਂਜੀ, ਤੇ ਜੇ ਉੱਥੇ ਪੱਥਰ ਸੀ ਨਾ, ਆਹ ਵੇਖੋ ਇੱਥੇ ਅਸਲ ਵਿੱਚ ਪੱਥਰ ਲੱਗਾ ਸੀਗਾ ਜਿਹੜਾ ਤੋੜ ਗਿਆ ਤੇ ਉਹ ਥਾਂ ਭਰ ਦਿੱਤਾ ਗਿਆ ਹੁਣ।
ਜੀ ਹਾਂ, ਇਹ
ਵੈਸੇ ਇੱਥੇ ਪੱਥਰ ਸੀ ਨਾ, ਇੱਥੇ ਉਤਰ ਗਿਆ।
ਜੀ ਇਹ ਪਹਿਲੇ ਉਤਾਰ ਗਿਆ, ਹਾਂ ਬੇਟਾ, ਪਹਿਲੇ ਉਤਰ ਗਿਆ ਸੀ।
ਤੁਸੀਂ ਇੱਥੇ ਕਦੋਂ ਆਏ ਸੀ?
ਅਸੀਂ ਆਏ ਹਾਂ ਸੰਨ 47।
ਅੱਛਾ, ਤਾਂ ਤੁਸੀਂ ਕਿੱਥੋਂ ਆਏ ਸੀ ਇੱਥੇ?
ਅਸਾਂ ਤੇ ਅਸੀਂ ਕਸ਼ਮੀਰ 'ਚ, ਮਕਬੂਜ਼ਾ ਕਸ਼ਮੀਰ 'ਚ, ਉਸ ਜ਼ਿਲ੍ਹਾ ਪੁੰਛ, ਤਹਿਸੀਲ ਬਬਲਾਈ।
ਕਿਹੜੀ ਥਾਂ? ਪੁੰਛ ਤੋਂ ਆਏ ਹੋ ਤੁਸੀਂ ਉਧਰੋਂ।
ਅਸਾਂ ਨੇ ਇਹਨਾਂ ਦਫਾ ਕੀਤਾ ਜੀ ਇੱਥੇ ਇਨਸ਼ਾਅੱਲਾ ਇਹਦਾ ਦਫਾ ਕੀਤਾ, ਹਿਫਾਜ਼ਤ ਕੀਤੀ ਹੈ।
ਤੇ 47 ਤੋਂ ਆ ਕੇ ਇੱਥੇ ਬੈਠੇ ਤੇ ਇੱਥੇ ਹੀ ਆ ਉਦੋਂ ਦੇ। ਉਦੋਂ ਕਿੰਨੇ ਘਰ ਸੀਗੇ ਇੱਥੇ?
اودوں گھر بہت بتھیری فیملی سن، عام سن۔ اوہ فیر ایہہ ذات دارا سسٹم بنیا سی، ਜਿਹੜਾ ਆਇਆ ਜੋ ਦਿਲ ਕੀਤਾ۔
ਠੀਕ ਆ,
ਮਗਰ ਉਸ ਤੋਂ ਬਾਅਦ ਅਸਾਂ ਆਪਣਾ ਇਖਤਿਆਰ ਕੀਤਾ, ਫਿਰ ਕੋਈ ਗਲਤੀ
ਠੀਕ ਹੈ ਜੀ।
ਅੰਦਰ ਜਾ ਸਕਦੇ ਹਾਂ?
ਨਹੀਂ ਕੀਤੀ।
ਅੰਦਰ ਜਾ ਸਕਦੇ ਆ?
ਜਿਹੜੀਆਂ ਚੀਜ਼ਾਂ ਬਚ ਗਈਆਂ ਨੇ, ਅਗਰ ਉਸ ਤੋਂ ਬਾਅਦ ਨੁਕਸਾਨ ਨਹੀਂ ਹੁੰਦਾ।
ਭਾਈ, ਸੰਗ ਮਰਮਰ ਵੇਖੋ।
ਕਿਆ ਬਾਤ ਹੈ, ਇਹ ਚੁਗਾਠ ਹੀ ਸੰਗੇ ਮਰਮਰ ਦੀ ਆ। ਸਰਦਲ ਹੈ ਜੀ ਨਮਸਕਾਰ ਕਰਨ ਵਾਲੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵੇਖੋ ਜੀ, ਇਹਦੇ ਅੰਦਰ ਪਿੱਲਰਾਂ ਦੀ ਖੂਬਸੂਰਤੀ ਵੇਖੋ।
ਫਰਸ਼, ਸਹੀ ਗੱਲ ਆ। ਆ ਬੈੱਡਰੂਮ ਆ ਜੀ। ਹੁਣ ਇਧਰੋਂ ਥੋੜੀ ਛੱਤ ਇਦਾਂ ਆ ਵੇਖੋ, ਇੱਧਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਸੀਗਾ, ਜਿੱਥੇ ਹੁਣ ਬੈੱਡ ਲਾਏ ਹਨ। ਇੱਧਰ ਬੈੱਡ ਲੱਗਾ ਹੋਇਆ ਹੈ ਤੇ ਖੂਬਸੂਰਤੀ ਤਾਂ ਮੂੰਹੋਂ ਬੋਲਦੀ ਹੈ ਪਿਆਰਿਓ। ਵਾਹ ਜੀ ਵਾਹ। ਹੋ ਸਕਦਾ ਹੈ ਭਾਜੀ, ਜਿਵੇਂ ਆਪਾਂ ਵੇਖਿਆ ਜਿਹੜੇ ਆ ਇੱਥੇ ਵੀ ਆਰਟ ਵਰਕ ਕੋਈ ਪਹਿਲਾਂ ਬਣੇ ਹੋਣ ਕਿ ਨਹੀਂ, ਪਰ ਇਹ ਕੰਧਾਂ ਸਾਫ਼ ਆ ਸਾਰੀਆਂ ਹੀ।
ਹਾਂਜੀ, ਇਹ ਭਾਜੀ ਸਿਰਫ ਉਹ ਉਧਰ ਵੇਖਿਆ ਸੀ ਨਾ, ਇਹਦੇ 'ਚ ਆਰਟ ਵਰਕ ਬਾਕੀ ਗੁਰਦੁਆਰਿਆਂ ਨਾਲੋਂ ਥੋੜਾ ਡਿਫਰੈਂਟ ਹੈ। ਪਿੱਲਰ ਦੇ ਵਿੱਚ ਜਿਹੜੀਆਂ ਚੀਜ਼ਾਂ ਬਣੀਆਂ ਹੋਈਆਂ ਨੇ ਨਾ,
ਹਾਂਜੀ, ਬਹੁਤ ਸੋਹਣਾ ਜੀ, ਵਿੱਚੋਂ ਕੰਧਾਂ ਕੱਢੀਆਂ ਗਈਆਂ ਵੇਖ ਲਓ। ਹਾਂਜੀ, ਚਲੋ ਸਮੇਂ ਦੀਆਂ ਖੇਡਾਂ ਹੈ। ਇੱਥੋਂ ਵੀ ਵੇਖਿਆ ਜਾਏ ਤਾਂ ਗੁਰਦੁਆਰਾ ਸਾਹਿਬ ਬਹੁਤ ਉੱਚਾ ਕਰਕੇ ਬਣਾਇਆ ਗਿਆ ਸੀ। ਆਹ ਵੇਖੋ, ਹੁਣ ਆਪਾਂ ਥੱਲੇ ਜਾ ਰਹੇ ਹਾਂ। ਕਿੱਥੇ ਗਲੀ ਜਿਹੜੀ ਹੈ, 10 ਫੁੱਟ ਤਾਂ ਗੁਰਦੁਆਰਾ ਸਾਹਿਬ ਜੀ ਦਾ ਬੇਸ ਹੀ ਹੈ ਗਲੀ ਤੋਂ ਉੱਚਾ।
ਜ਼ਿਆਦਾ ਹੋਏਗਾ।
ਹਾਂਜੀ, 10 ਤੋਂ ਵੀ ਜ਼ਿਆਦਾ ਫੁੱਟ ਤਾਂ ਗਲੀ ਤੋਂ ਗੁਰਦੁਆਰਾ ਸਾਹਿਬ ਜੀ ਦਾ ਬੇਸ ਹੀ ਆ। ਸੋ ਗੁਰਦੁਆਰਾ ਸਾਹਿਬ ਦਾ ਬੇਸ ਹੀ ਕਿੰਨਾ ਉੱਚਾ ਰੱਖਿਆ ਗਿਆ ਹੈ। ਮੈਨੂੰ ਵੀ ਐਂ ਲੱਗਦਾ ਸੀ ਵੀ ਉੱਚਾ ਥੜਾ ਬਣਾਇਆ ਗਿਆ ਸੀ, ਉਹਨੂੰ ਹੀ ਕੇਰ ਕਹਿੰਦੇ, ਮੈਨੂੰ ਐਂ ਲੱਗਦਾ। ਇਧਰੋਂ ਹੁਣ ਉਹ ਗੁਰਦੁਆਰਾ ਸਾਹਿਬ ਜੀ, ਆਹ ਸਰੋਵਰ ਹੈ ਜੀ। ਤੇ ਹੁਣ ਜਦੋਂ ਤੁਸੀਂ ਇਧਰੋਂ ਗੁਰਦੁਆਰਾ ਸਾਹਿਬ ਦੇਖੀਏ, ਵਾਹ ਜੀ ਵਾਹ, ਇਧਰੋਂ ਦਿਖਦਾ ਜੇ ਗੁਰਦੁਆਰਾ ਸਾਹਿਬ ਦਾ ਅਸਲੀ ਉਚਾਈ, ਉੱਚੀ ਬੁਲੰਦ ਬਿਲਡਿੰਗ। ਆਹ ਸਾਰਾ ਪੁਰਾਣਾ ਹੈ। ਇੱਥੇ ਸਰੋਵਰ ਸੀਗਾ, ਜਿੱਥੇ ਹੁਣ ਸਿਰਫ ਪਿੰਡ ਦਾ ਗੰਦਗੀ ਹੈ ਜੀ। ਇਹ ਵੀ ਘਰ ਹੈ ਜੀ ਕਿਸੇ ਦਾ?
ਨਹੀਂ, ਇਹ ਆਪਣਾ ਘਰ ਹੀ ਹੈ।
ਅੱਛਾ ਜੀ,
ਬਾਕੀ ਇਹ ਉਹਦਾ ਬਾਬੇ ਨਿਮਾਣੇ ਦੀ ਕਬਰ ਹੈ। ਇੱਕ ਬਜ਼ੁਰਗ ਬਾਬਾ ਨਿਮਾਣਾ, ਕੇਰ ਉਹਦੇ ਨਾਂ ਤੋਂ ਆਈ ਬਾਬਾ ਨਿਮਾਣਾ।
ਬਾਬਾ ਨਿਮਾਣਾ। ਅੱਛਾ, ਬਾਬਾ ਨਿਮਾਣੇ ਦੀ ਕਬਰ ਕਹਿੰਦੇ ਤੁਸੀਂ ਇਹਨੂੰ?
ਆ ਬਾਬੇ ਨਿਮਾਣੇ ਦੀ ਕਬਰ
ਉਹ ਜਿਹੜੀ ਸਮਾਧ ਕੇ ਨਹੀਂ ਤੇ ਗੁਰਦੁਆਰੇ ਦੇ ਲਾਗੇ ਆ,
ਹਾਂਜੀ,
ਜੀ।
ਉਹ ਸਮਾਧ ਹੈ ਜੀ।
ਹਾਂ
ਜੋ ਮੈਂ ਪੜਿਆ ਸੀ ਉਹ ਤੇ ਭਾਈ ਭਾਗ ਦੀ ਸੀ, ਪਰ ਇਹ ਦੋ ਸਮਾਧਾਂ ਹੈ। ਹੋ ਸਕਦਾ ਇੱਕ ਜਿਵੇਂ ਬਾਬਾ ਨਿਮਾਣੇ ਦੀ ਹੋਵੇ, ਇੱਕ ਭਾਈ ਭਾਗ ਦੀ ਹੋਵੇ।
ਹਾਂ, ਆ ਉਰਲੀ ਬਾਬੇ ਨਿਮਾਣੇ ਦੀ ਕਬਰ ਹੈ
ਇਹ ਬਾਬੇ ਨਿਮਾਣੇ ਦੀ ਕਬਰ ਹੈ ਜੀ।
ਜੀ। ਅਜੇ
ਅੱਛਾ ਜੀ, ਇਹ ਵੀ ਬੂਹਾ ਕੁੰਡੇ ਖੁੱਲ ਜਾਣਾ ਹੈ।
ਖੁੱਲ ਜਾਂਦਾ
ਇੱਥੇ ਤੇ ਦੀਵਾ ਜਗਾਉਂਦੇ ਜੇ ਲੱਗਦਾ।
ਜੀ।
ਇਹ ਤੇ ਬੂਹਾ ਵੀ ਨਹੀਂ ਖੁੱਲਣ ਜੋਗਾ ਪੂਰਾ ਹੈਗਾ ਨਾ, ਇੱਥੋਂ ਤੱਕ ਹੀ ਖੁੱਲਦਾ।
ਇਹ ਬਸ ਇੱਥੋਂ ਤੱਕ ਨਾ ਅੱਗੇ ਕਬਰ ਹੈ। ਹਾਂ ਹਾਂ,
ਅੱਛਾ, ایتھے اندر قبر ہے، پر کمرہ تے پرانا کہ نواں بنیا ہے؟
پرانا بنیا۔ پرانا ہی ہے۔ ایہہ تہاڈا ہی بنیا۔
اوہدے وچ ہی قبر بن گئی۔
جی ہاں۔
آہ وا ہن اک ہور۔
جی ہاں۔
ایتھے کی کردے جے، خالی پئے آ؟
خالی ہے۔
خالی پئی آ جی۔ ہاں جی۔
ہاں، چھاڑ چھوڑ تے۔
اوداں ہی، ہاں جی۔
ہاں۔
سمادھاں۔
جی ہاں۔
کوئی وڈے کرنیاں والے گئے ہونے، اوہناں دیاں یاداں بنیاں۔
انج ہی گل۔
تے مڑ کے ہن تاں ایتھے وی کئی فوٹوآں بنیاں جنہاں چ گرو نانک دیو ਸਾਹਿਬ ਜੀ ਦੀ وی آ، ਹੋਰ وی آ، hindu اتہاس دے نال سمبندھت وی ہن۔ بہت کچھ۔ ਰਾਜਾ ਬਾਲ ਛਾਲ ਨੇ ਆਏ ਤਰਲੋਕੀ।
جی ہاں۔
ਸਮਾਧਾਂ ਦਾ ਵੀ ਪਿਛਲਾ ਪਾਸਾ ਦੇਖ ਲਈਏ। ایتھے گھر ہی ہے، ایدھر وی بن گئے وچ۔ اینا کو آپاں دیکھاں گے کندھاں دے وچ۔ چلو، کیمرے دیاں اکھاں چ قید ہو گیا۔ کدے قوم بوڑی کرے تاں ایہناں تھاواں نوں آ کے سنبھال لوے۔ اچھا، اوہ سراں دی گل لکھی ہوئی ہے کہ اک سراں سی ایتھے، فیر ایہہ سراں ہوئے گی بھا جی؟
نہیں۔
نہیں، ایتھے جیہڑیاں تن بلڈنگاں نہیں
سراں اوہ آئی آ، دروازہ اودھر وی دروازہ بند ہوندا اے۔ ایہہ دروازہ اوہناں دا ہی اے۔
کاہدا دروازہ ہے؟
دروازہ ہی لکڑی دا لگیا۔
ایتھے لکڑی دا لگا ہے؟
لگیا ای۔
تے کی ہے اندر ہن ایہدے؟
ہن کجھ وی نہیں، ایہہ گلی اے۔
گلی اے۔
بھئی، ایہہ گلی چوں اگلی گلی جاندی۔
آہ کمرے کوئی ورتدا نہیں آ جیہڑے کمرے؟
ایہہ بند کمرے نیں، اوہ ہن گھر جیہڑا اوہ دوجے بنے ٹر گیا۔
اچھا۔
ہاں، لیکن ایہہ کمرے اوہ پرانا بنے آ۔ ہاں، ایہہ فیر گاڈر شاڈر پائے نیں، بالے اوہناں دے۔
بالے پرانے ہی آ، ہیں؟
ہاں۔
تے آہ جیہڑا ہے، میٹر موٹر لگا ایہدے وچ؟
جی۔ ایہہ تے اونج میٹر لگے آ نا بئی۔
اچھا، تے دوجے پاسے کی ہے؟ گھر ہی ہے سارے رہ گئے ہن؟
دوجے گھر ہی رہندے آ۔
آہ ساری جیہڑی ڈیوڑھی ہے، جی۔ تقریباً گھراں چ ہی آ گئی ہے۔
گھراں چ ہی آؤندی۔
ایدھر وی، ہاں جی۔
ہاں جی ہاں۔
ایہہ بھا جی فیر کیہڑی انٹرنس سیگی، کیہڑا کمرہ سی، پورا سمجھ جیہا نہیں آیا۔
ایہہ بوہا لگیا ای، دروازہ ایتھے، دروازہ بند ہو جاندا ای، اندر ایہہ رہائشاں ہن۔
ایدھر
وی دروازہ بند ہو جاندا ای۔
نواس سیگے نا۔
نواس سیگے۔
اندر آؤ، اک ہور عمارت وی سی۔
ہور تہانوں عمارت وکھائی۔ ہاں۔
اک ہور گھر چ اسیں پہنچے آں، جتھے اصل وچ اوہ پرانی شاید سراں دا ہی سیگا۔ ایہہ اصلی دروازے لگے آ۔ ٹھیک ہے جی، ایہہ قلعہ نما ہی آ جی، وڈیاں بلڈنگاں جنہاں نوں ہن پلستر کیتا گیا ہے۔
ہاں۔
تے واہ جی واہ، سردلاں ویکھو۔
ہاں۔
لکڑ دیاں۔
ایہہ اوہناں دیاں ای۔ ایہہ دروازے اوہناں دے لگے۔
دروازے وی اوہناں دے۔ تے ہن آہ چھت ڈگ پئی اے وچوں کہ آپ مگورا کڈھیا؟
نویں پائی اے، ڈگ گئی اے۔
نویں پائی اے، پر تسیں ایدھر آؤ، ایہہ گیٹ ویکھو ایدھر۔
ہاں، آہ گیٹ اوہناں دا۔
آہ گیٹ سیگا وڈا۔
ہاں۔
واہ جی واہ۔
ایہہ دروازے جی، رہائش ہے۔
ہن ایتھے رہائش ہے اندر؟ اچھا۔
جی ہاں۔
ਗੁਰਦੁਆਰਾ ਸਾਹਿਬ ਤੇ ਸਮਾਧਾਂ ਤੋਂ ਥੋੜ੍ਹਾ ਜਿਹਾ ਪਿੱਛੇ ਇੱਕ ਇਹ ਵਾਲੀ ਇਮਾਰਤ ਹੈ ਜੋ ਇੱਕ ਕਿਲ੍ਹਾ ਨੁਮਾ ਬਣੀ ਹੋਈ ਹੈ। ਅਸਲ ਦੇ ਵਿੱਚ ਜਦੋਂ khalsa ਰਾਜ ਤੇ sikh ਮਿਸਲਾਂ ਵੇਲੇ ਜਦੋਂ ਫੌਜਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪੜਾਓ ਕਰਦੀਆਂ ਸਨ ਤਾਂ ਅਕਸਰ ਗੁਰਦੁਆਰਾ ਸਾਹਿਬਾਨਾਂ ਵਿੱਚ ਹੀ ਨਿਵਾਸ ਕਰ ਲੈਂਦੀਆਂ ਸਨ। ਸੋ ਉੱਥੇ ਇਹੋ ਜਿਹੀਆਂ ਇਮਾਰਤਾਂ ਸਾਨੂੰ ਅਕਸਰ ਵੇਖਣ ਨੂੰ ਮਿਲਦੀਆਂ ਹਨ। ਐਸਾ ਕੁਝ ਅਸੀਂ ਹਾਫਿਜ਼ ਆਬਾਦ ਗੁਰਦੁਆਰਾ, ਪੰਜਾ ਸਾਹਿਬ ਅਤੇ ਅਕਾਲੀ ਫੂਲਾ ਸਿੰਘ ਦੀ ਸਮਾਧ ਦੇ ਲਾਗੇ ਲਾਗੇ ਵੀ ਵੇਖਿਆ। ਅੱਜ ਬੇਸ਼ੱਕ ਇਸ ਇਮਾਰਤ ਨੂੰ ਪਲਸਤਰ ਕਰ ਦਿੱਤਾ ਗਿਆ ਹੈ, ਪਰ ਤੁਸੀਂ ਪਲਸਤਰ ਤੋਂ ਪਿੱਛੇ ਜਿਹੜੀ ਇੱਕ ਇਮਾਰਤ ਛੁਪੀ ਹੋਈ ਹੈ, ਉਹ ਆਪਣੀ ਕਹਾਣੀ ਬਾਖੂਬੀ ਦੱਸ ਰਹੀ ਹੈ। ਇਹ ਵੇਖੋ ਜੀ, ਗੁਰਦੁਆਰਾ ਸਾਹਿਬ ਦਾ ਸਰੋਵਰ ਹੈ ਔਰ ਸਰੋਵਰ ਦੇ ਨਾਲ ਬੜੀ ਇੱਕ ਯੂਨੀਕ ਚੀਜ਼ ਮੈਂ ਵੇਖੀ ਹੈ। ਉਹ ਪਿੱਛੇ ਵੇਖੋ, ਗੁਰਦੁਆਰਾ ਸਾਹਿਬ ਦੇ ਨਾਲ ਨਾਲ ਨਾ ਇੱਕ ਬਰਾਂਡੇ ਜਿਹੇ ਵੀ ਬਣੇ ਹੋਏ ਨੇ, ਪਰ ਸਰੋਵਰ ਦੇ ਵਿੱਚ ਹੁਣ ਕਾਫੀ ਬਦਬੂ ਆਉਂਦੀ ਹੈ, ਲੋਕ ਸ਼ਾਪਰ ਗੰਦ ਵਗੈਰਾ ਸਿੱਟਦੇ ਨੇ। ਤੇ ਹੁਣ ਸਰੋਵਰ ਜਾਂ ਗੁਰਦੁਆਰਿਆਂ ਦੀ ਹਾਲਤ ਤੇ ਖਰਾਬ ਹੋ ਚੁੱਕੀ ਹੈ, ਲੇਕਿਨ ਇੱਥੇ ਚੂੰਕਿ ਬੱਚੇ ਰਹਿੰਦੇ ਨੇ, ਇਸ ਤਰ੍ਹਾਂ ਘਰਾਂ ਦੇ ਕਰੀਬ ਇਹਨਾਂ ਨੂੰ ਸੁੱਟਣਾ ਨਹੀਂ ਚਾਹੀਦਾ, ਕਿਉਂਕਿ ਇਹ ਬਿਮਾਰੀਆਂ ਦਾ ਘਰ ਹੈ ਜੀ। ਔਰ ਇਹ ਖਾਸ ਕਰਕੇ ਸਾਡੇ ਲਹਿੰਦੇ punjab ਦੇ ਵਿੱਚ ਲੋਕ ਸਮਝਦੇ ਨਹੀਂ ਹੈਗੇ। ਸ਼ਾਪਰ ਜਿਹੜਾ ਹੈਗਾ ਨਾ, ਇਹ ਸ਼ਾਪਰ ਨੂੰ ਖਤਮ ਹੁੰਦਿਆਂ 40-45 ਸਾਲ ਲੱਗ ਜਾਂਦੇ ਨੇ, ਇਹ ਪਿਘਲਦਾ ਨਹੀਂ ਹੈਗਾ ਜੀ, ਔਰ ਸਾਡੇ ਲੋਕ ਇਸ ਚੀਜ਼ ਨੂੰ ਸਮਝਦੇ ਨਹੀਂ ਹੈਗੇ। ਆਹ ਵੇਖੋ ਜੀ, ਗੁਰਦੁਆਰੇ ਦੀ ਬੜੀ ਖੂਬਸੂਰਤ ਬਿਲਡਿੰਗ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਉਸਮਾਨ ਹੈ, ਮੁਹੰਮਦ ਉਸਮਾਨ।
ਉਸਮਾਨ। ਉਸਮਾਨ ਵੀਰ, ਤੁਸੀਂ ਕੀ ਦੱਸ ਰਹੇ ਸੀ?
ਮੈਂ ਦੱਸ ਰਿਹਾ ਸੀ ਕਿ ਜਦੋਂ ਸਾਡੇ ਵਡੇ ਜਿਹੜੇ ਨੇ ਨਾ, ਉਹ india ਤੋਂ ਆਏ ਨੇ, ਲੁਧਿਆਣੇ ਤੋਂ ਇੱਥੇ। ਅੱਛਾ। ਜਦੋਂ ਉਹ ਆਏ ਨੇ ਨਾ, ਉਹ ਕਹਿੰਦੇ ਨੇ ਕਿ ਇਸ ਜਗ੍ਹਾ ਤੇ ਨਾ ਸਰਦਾਰ ਰਲਾ ਸਿੰਘ ਸਾਹਿਬ ਸਨ, ਉਹਨਾਂ ਦਾ ਇਸ ਇਲਾਕੇ ਤੇ ਇੱਥੇ ਇੱਕ ਹਕੂਮਤ ਸੀ ਉਹਨਾਂ ਦੀ, ਉਹ ਕੋਠੀ ਵੀ ਬਣੀ ਹੈ, ਇਹ ਉਹਨਾਂ ਦੀ ਮੜ੍ਹੀਆਂ ਵਗੈਰਾ ਵੀ ਇੱਥੇ ਹੈ ਸੀ। ਅੱਛਾ। ਤੇ ਔਰ ਇਹ 11 ਮੁਰੱਬੇ ਜ਼ਮੀਨ ਜਿਹੜੀ ਹੈ ਨਾ, ਇਹ ਸਰਦਾਰ ਰਲਾ ਸਿੰਘ ਸਾਹਿਬ ਦੀ ਸੀ।
ਅੱਛਾ, ਅੱਛਾ।
ਔਰ ਫਿਰ ਸਰਦਾਰ ਸਾਹਿਬ ਜਦੋਂ pakistan ਫਿਰ ਜ਼ਾਹਿਰ ਪਾਰਟੀਸ਼ਨ ਹੋ ਗਈ ਤੇ ਫਿਰ ਉਹ ਸਰਦਾਰ ਸਾਹਿਬ ਜਿਹੜੇ ਨੇ ਉਹ ਇੱਥੋਂ ਚਲੇ ਗਏ। ਜਿਹੜੇ ਵੱਡੇ ਦੱਸਦੇ ਨੇ, ਕਹਿੰਦੇ ਕਿ ਉਹ ਮਤਲਬ ਕਾਫੀ ਪਰੇਸ਼ਾਨ ਗਏ ਸੀ, ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਮੈਂ ਆਪਣਾ ਇਲਾਕਾ ਨਹੀਂ ਛੱਡਣਾ। ਬਹਰਹਾਲ ਫਿਰ ਉਹ ਚਲੇ ਗਏ ਜੋ ਹਾਲਾਤ ਜਿਸ ਤਰ੍ਹਾਂ ਦੇ ਬਣੇ ਸੀ। ਲੇਕਿਨ ਉਸ ਤੋਂ ਬਾਅਦ ਉਹ ਸਰਦਾਰ ਸਾਹਿਬ ਦਾ ਨਹੀਂ ਆਇਆ ਕਦੀ, ਪਤਾ ਨਹੀਂ ਲੱਗਾ। ਮਤਲਬ ਜ਼ਾਹਿਰੀ ਬਾਤ ਹੈ, ਉਹ ਕਹਿੰਦੇ ਸੀ ਕਿ ਮੈਂ ਆਵਾਂਗਾ ਜ਼ਰੂਰ।
ਇਹ ਗੱਲਾਂ ਪਤਾ ਕਿਹਨੇ ਦੱਸੀਆਂ?
ਇਹ ਸਾਨੂੰ ਸਾਡੇ ਵੱਡਿਆਂ ਨੇ ਜੀ, ਬੜਿਆਂ ਨੇ।
ਪਰ ਤੁਹਾਡੇ ਵੱਡੇ ਤੇ ਉੱਥੋਂ ਆਏ ਸੀਗੇ।
ਉੱਥੋਂ ਆਏ ਸੀ ਨਾ, ਜਿਹੜੇ ਇੱਥੇ ਦੇ ਮੁਕਾਮੀ ਬੜੇ ਸੀ ਨਾ।
ਇੱਥੇ ਕੋਈ ਮੁਕਾਮੀਆਂ ਦੇ ਵਿੱਚ ਕੋਈ ਜੀ ਹੈਗੇ, ਜ਼ਿੰਦਾ ਹੈਗੇ?
ਜਿਹਨੇ ਸਰਦਾਰ ਰਲਾ ਸਿੰਘ ਨੂੰ ਦੇਖਿਆ ਹੋਵੇ? ਹਾਂ, ਇਹ ਇੱਕ ਬੰਦਾ ਹੈ ਵੇ, ਲੇਕਿਨ ਉਹ ਹੁਣ ਕਾਫੀ ਬੁੱਢੇ ਹੋ ਗਏ ਨੇ। ਉਹਨਾਂ ਦਾ ਡੇਰਾ ਇੱਥੇ ਨਜ਼ਦੀਕ ਹੈ ਤੇ ਉਹਨਾਂ ਨੇ ਦੇਖਿਆ।
ਨਾਮ ਕੀ ਹੈ?
ਇਹ ਬਾਬਾ ਰੋਸ਼ਨ।
ਬਾਬਾ ਰੋਸ਼ਨ।
ਹਾਂ ਜੀ।
ਚਲੋ, ਅੱਜ ਮੇਰੇ ਨਾਲ ਮਹਿਮਾਨ ਨੇ, ਮੈਂ ਦੁਬਾਰਾ ਸਪੈਸ਼ਲੀ ਬਾਬਾ ਰੋਸ਼ਨ ਜੀ ਕੋਲ ਜਾਵਾਂਗਾ।
ਹਾਂ ਜੀ।
ਤੁਸੀਂ ਮੇਰਾ ਸੁਨੇਹਾ ਬਾਬਾ ਰੋਸ਼ਨ ਜੀ ਨੂੰ ਦੇ ਦਿਓ।
ਠੀਕ ਹੈ।
ਮੈਂ ਆਵਾਂਗਾ, ਉਹਨਾਂ ਦਾ ਇੰਟਰਵਿਊ ਕਰਾਂਗਾ।
ਜ਼ਰੂਰ ਕਰਾਂਗਾ। ਠੀਕ ਹੈ, ਹਾਂ ਜੀ।
ਤੇ ਬਾਕੀ ਤੁਹਾਡਾ
ਬਲਕਿ ਉਹ ਕਹਿੰਦੇ ਨੇ ਜਿਸ ਜਗ੍ਹਾ ਇਹ ਨਹੀਂ ਬਣਿਆ, ਇਹ ਜਿਹੜੇ ਸਾਹਮਣੇ ਆਹ ਦਰਵਾਜ਼ਾ ਬਣਿਆ ਨਾ ਜਿਹੜਾ, ਜੀ, ਜੀ। ਇਸ ਜਗ੍ਹਾ ਤੇ ਖੂਹ ਹੁੰਦਾ ਸੀ ਬਹੁਤ ਬੜਾ।
ਹਾਂ ਜੀ, ਹਾਂ ਜੀ, ਦੱਸਿਆ ਉਹਨਾਂ ਨੇ ਕਿ
ਹਾਂ, ਇੱਥੇ ਖੂਹ ਹੁੰਦਾ ਸੀ ਔਰ ਉਹ ਕਹਿੰਦੇ ਸੀ ਕਿ ਇਸ ਖੂਹ ਦੇ ਵਿੱਚ ਉਸ ਦਿਨ ਉਹ ਆਪਣਾ ਅਸਲਾ ਜਿਹੜਾ ਨਾ ਉਹ ਸਾਰਾ سٹ کے چلے گئے سی، سٹ گیا سی۔ اور ایہہ ਗੁਰਦੁਆਰਾ جیہڑا نا، ایہدے بارے چ ایہہ کہندے نیں کہ اس ਗੁਰਦੁਆਰੇ تقریباً ਆਲਮੋਸਟ 1916-17 ਦੇ ਵਿੱਚ ਨਾ ਤਮੀਰ ਹੋਇਆ۔ اچھا۔ ਤੇ ਜਦੋਂ ਇਹ ਮਤਲਬ ਆਏ ਸੀ ਨਾ, ਸਾਡੇ ਬੜੇ ਜਦੋਂ ਆਏ ਨੇ ਇੱਥੇ, ਫਿਰ ਸਾਰੇ ਜਿੰਨੇ ਆ ਸਾਰੇ ਮਾਈਗ੍ਰੇਂਟ ਹੀ ਆ, india ਤੋਂ ਹੀ ਆਏ। ਅੱਛਾ, ਅੱਛਾ। ਇਸ ਦੇ ਆਲੇ ਪਾਸੇ ਸਾਰੀ ਦੀਵਾਰਾਂ ਬਣੀਆਂ, ਦਰਵਾਜ਼ੇ ਬਣੇ ਹੁੰਦੇ ਸੀ ਸਾਰੇ ਨਾ। ਅੱਛਾ। ਖਿੜਕੀਆਂ ਲੱਗੀਆਂ, ਬੰਦ ਬੰਦ ਹੁੰਦਾ ਸੀ। ਅੱਛਾ। ਤੇ ਔਰ ਤੁਸੀਂ ਦੇਖ ਰਹੇ ਹੋ ਦੋ ਬੁੱਤੀਆਂ ਜਿਹੜੀਆਂ ਨੇ ਉਹ ਵੀ ਉਤਰ ਗਈਆਂ ਨੇ, ਡਿੱਗ ਪਈਆਂ ਨੇ ਵਕਤ ਨਾਲ। ਲੇਕਿਨ ਇੱਥੇ ਬੰਦੇ ਜਿਹੜੇ ਕੰਮ ਕਰਦੇ ਸੀ, ਇਹ ਵੀ ਦੱਸਦੇ ਸੀ ਕਿ ਜਦੋਂ ਇਹ ਉਦੋਂ ਆਏ ਨੇ, ਮੀਰਪੁਰ ਦੇ ਬੰਦੇ ਸੀ ਜਿਨ੍ਹਾਂ ਨੇ ਇਹ ਬਣਾਇਆ ਸੀ। ਅੱਛਾ। ਤੇ ਉਸ ਦੌਰਾਨ ਹੀ ਸਾਡੀ ਆ ਨਾ ਨਹਿਰ ਬਣ ਰਹੀ ਸੀ, ਇਹ ਜਿਹੜੀ ਲੋਹੇ ਕਾਦਰਾ, ਅਪਰ ਝੇਲਮ ਜਿਹੜੀ ਹੈ ਨਾ, ਅਪਰ ਝੇਲਮ ਜਿਹੜੀ ਗੁਜਰਾਤ ਨੂੰ ਜਾਂਦੀ ਹੈ, ਇਹ ਨਹਿਰ ਵੀ ਉਸ ਵੇਲੇ ਬਣ ਰਹੀ ਸੀ, ਮੋਂਗ ਵਾਲੀ ਨਹਿਰ ਕਹਿੰਦੇ ਨੇ। ਅੱਛਾ। ਉਹ ਲਿਹਾਜ਼ਾ ਲੋਕ ਉਸ ਟਾਈਮ ਮਜ਼ਦੂਰੀ ਉੱਧਰ ਵੀ ਕਰਦੇ ਸੀ ਤੇ ਇੱਥੇ ਵੀ ਮਜ਼ਦੂਰੀ ਕਰਦੇ ਹੁੰਦੇ ਸੀ। ਅੱਛਾ, ਅੱਛਾ। ਤੇ ਉਹ ਬਲਕਿ ਉਹ ਦਿਲਚਸਪ ਤੌਰ ਤੇ ਉਹ ਕਹਿੰਦੇ ਸੀ ਕਿ ਦੋ ਬੰਦੇ ਮਰੇ ਵੀ ਸੀ, ਇੱਕ ਗੋਹ ਤੋਂ ਡਿੱਗ ਕੇ ਮਰਿਆ ਸੀ ਔਰ ਇੱਕ ਜਿਹੜਾ ਸੀ ਨਾ ਉਹ ਬੇਰ ਖਾ ਗਿਆ, ਉਹ ਗਿਟਕਾਂ ਸਮੇਤ ਨਾ, ਤੇ ਉਹਦੀ ਡੈਥ ਹੋ ਗਈ। ਅੱਛਾ। ਇਸ ਤਰ੍ਹਾਂ ਇਹ ਮਤਲਬ ਕਹਿੰਦੇ ਸੀ ਉਹ
ਇਹ ਲੋਕ ਰਹਿਤਲ ਹੈ ਜੀ, ਜੋ ਸੀਨਾ ਬਸੀਨਾ ਗੱਲਾਂ।
ਸੀਨਾ ਬਸੀਨਾ ਗੱਲਾਂ, ਬਲਕਿ ਤੁਸੀਂ ਉਹ ਇਹ ਦੇਖੀਆਂ ਹੋਣੀਆਂ ਨੇ, ਇੱਥੇ ਵੀ ਉਹ ਤਸਵੀਰਾਂ ਵਗੈਰਾ ਵੀ ਬਣੀਆਂ। ਇੱਥੇ ਮੈਂ ਆਪ ਦੇਖਿਆ ਹੈ, ਇਹ ਜਿਹੜਾ ਨਾ ਤਾਰੀਖ ਲਿਖੀ ਹੋਈ, ਜਿਸ ਤਰ੍ਹਾਂ ਅੱਜ ਕੱਲ੍ਹ ਉਹ 2000 ਚੱਲ ਰਿਹਾ ਨਾ, 2082, ਉਸ 2003-4 ਜਿਹੜਾ ਨਾ ਉਹ ਲਿਖਿਆ ਮੈਂ ਦੇਖਿਆ ਹੈ ਉਹ ਉੱਥੇ ਨਾ, ਲੇਕਿਨ ਹੁਣ ਮਿਟ ਗਿਆ ਵਕਤ ਦੇ ਨਾਲ ਨਾ। ਉਹ ਮੈਨੂੰ ਵੀ ਕਾਫੀ ਸ਼ੌਕ ਸੀ ਵੀ ਇਹ ਪੁੱਛਾਂ ਵੀ ਆਪਣੇ ਬੜਿਆਂ ਕੋਲੋਂ ਵੀ ਕਿਸ ਤਲਾਅ ਜਿਹੜਾ ਇਹਨੂੰ ਮੈਂ, ਇਹ ਹੁਣ ਤਾਂ ਬਿਲਕੁਲ ਦੇਖੋ ਨਾ, ਖਰਾਬ ਹੋ ਗਿਆ, ਲੇਕਿਨ ਇਹਨੂੰ ਅਸੀਂ ਆਪਣੀ ਜ਼ਿੰਦਗੀ ਵਿੱਚ ਨਾ ਇਹਨੂੰ ਸਾਫ਼ ਦੇਖਿਆ।
ਭਾਜੀ, ਮੈਂ ਅੱਜ ਤੋਂ 10 ਸਾਲ ਪਹਿਲੇ ਆਇਆ ਸੀ।
ਇੱਥੇ ਆਏ ਸੀ?
ਹਾਂ ਜੀ, ਮੈਂ 10 ਸਾਲ ਪਹਿਲੇ ਆਇਆ ਸੀ। ਮੈਂ ਡਰੋਨ ਦੇ ਨਾਲ ਸਾਰੀ ਵੀਡੀਓ ਬਣਾਈ ਸੀ। ਅੱਛਾ, ਅਗਰ ਤੁਹਾਨੂੰ ਯਾਦ ਹੋਵੇ।
ਉਹ ਜਿਹੜੀ ਯੂਟਿਊਬ ਤੇ ਚੱਲ ਰਹੀ ਹੈ,
ਜੀ, ਜੀ,
ਗੁਰਦੁਆਰਾ ਪਿਛਲੀ ਪੀੜ੍ਹੀ।
ਹਾਂ ਜੀ, ਹਾਂ ਜੀ।
ਹਾਂ, ਅੱਛਾ, ਅੱਛਾ, ਤੁਸੀਂ ਬਣਾਈ ਸੀ, ਅੱਛਾ। ਜੀ, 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 ਉਹ ਬੜਾ ਸੋਹਣਾ ਗੱਡੀ ਕੋਲੋਂ। ਜੀ, ਉਸ ਟਾਈਮ ਇਹ ਹੈ ਸੀ ਸਾਰਾ, ਇਹ ਸਾਰੀਆਂ ਸੀੜ੍ਹੀਆਂ, ਪੌੜੀਆਂ ਹੈ ਸੀ, ਲੇਕਿਨ ਹੁਣ ਜ਼ਾਹਿਰੀ ਗੱਲ ਹੈ, ਦਰਮਿਆਨ ਚ ਜਗ੍ਹਾ ਖਾਲੀ ਸੀ, ਲੇਕਿਨ ਹੁਣ ਉਹ ਖਤਮ ਹੋ ਗਿਆ ਨਾ ਜੀ ਹੁਣ।
ਪੌੜੀਆਂ ਹੈਗੀਆਂ। ਹਾਂ ਜੀ। ਉਹ ਵੇਖੋ ਹਜੇ ਵੀ।
ਜਾਂ ਉਹ ਨਿਸ਼ਾਨ ਵਗੈਰਾ ਹੈ ਨੇ, ਇਹ ਪੌੜੀਆਂ ਦੇ ਨਿਸ਼ਾਨ ਨੇ, ਯਾਨੀ ਇੱਥੋਂ ਅਸੀਂ ਐਂ ਮਤਲਬ ਛਲਾਂਗ ਮਾਰ ਕੇ ਥੱਲੇ ਉਤਰ ਜਾਂਦੇ ਹੁੰਦੇ ਸੀ। ਅੱਛਾ। ਲੇਕਿਨ ਬਸ ਉਹ ਵਕਤ ਦੇ ਨਾਲ ਜੀ ਫਿਰ ਹਰ ਖਤਮ ਹੋ ਜਾਂਦੀਆਂ ਨੇ।
ਵਕਤ ਦੇ ਨਾਲ ਨਾਲ ਚੀਜ਼ਾਂ ਖਤਮ ਹੋ ਜਾਂਦੀਆਂ। ਤੁਸੀਂ ਕੀ ਕਰਦੇ ਹੋ ਵੀਰ ਜੀ?
ਮੈਂ ਲਾਈਵ ਸਟਾਕ ਡਿਪਾਰਟਮੈਂਟ 'ਚ ਕੰਮ ਕਰਦਾ।
ਲਾਈਵ ਸਟਾਕ। ਤਹਾਡੇ ਗੱਲ ਬਾਤ ਕਰਨ ਦੇ ਅੰਦਾਜ਼ ਤੋਂ ਪਤਾ ਲੱਗਦਾ ਹੈ ਕਿ ਕਿਸੇ ਸਰਕਾਰੀ ਉਹਦੇ ਨਾਲ ਤੁਸੀਂ ਜਾਂ ਕਿਸੇ ਪ੍ਰਾਈਵੇਟ।
ਜੀ, ਨਹੀਂ, ਮੈਂ ਕਾਫੀ ਲੋਕ ਆਂਦੇ ਰਹੇ ਨੇ। ਜਸਟਿਸ ਰਘਬੀਰ ਸਿੰਘ ਸਾਹਿਬ ਇੱਕ ਵਾਰੀ ਆਏ ਸੀ ਇੱਥੇ।
ਜਸਟਿਸ ਰਘਬੀਰ ਸਿੰਘ।
ਰਘਬੀਰ ਸਿੰਘ ਦਿੱਲੀ ਤੋਂ ਨਾ। ਅੱਛਾ। ਦਿੱਲੀ ਤੋਂ ਆਏ ਸੀ, ਉਹਨਾਂ ਦੀ ਮਿਸਿਜ਼ ਵੀ ਆਈਆਂ ਸੀ। ਉਹ ਕਹਿੰਦੇ ਸੀ ਕਿ ਮੈਂ, ਉਹ ਹੈਨ ਸੀ ਇੱਧਰ ਨਾ ਪੁਰਾਣੀ ਪਿੰਡੀ ਦੇ। ਅੱਛਾ। ਮੰਡੀ ਦੇ ਸੀ, ਲੇਕਿਨ ਪਿਓਰ ਨਾ ਮੈਨੂੰ ਆਪ ਹੀ ਖੋਜ ਰਹੀ ਹੈ ਵੀ ਲੋਕ ਆਂਦੇ ਰਹੇ ਨੇ। ਇੱਕ ਵਾਰ ਬਹੁਤ ਪਹਿਲਾਂ ਇੱਕ ਸਰਦਾਰ ਆਏ ਸੀ ਤੇ ਉਹ ਮਰਾਲੇ ਦੇ ਨਾਲ ਗਾਉਂ ਹੈ, ਉੱਥੇ ਦੇ ਸੀ। ਉਹ ਕਹਿੰਦੇ ਸੀ ਮੈਂ ਇੱਥੇ ਆਇਆ, ਇਸ ਤਲਾਬ ਵਿੱਚ ਨਹਾਂਦਾ ਵੀ ਰਿਹਾ ਸੀ। ਅੱਛਾ, ਅੱਛਾ। ਲੇਕਿਨ ਇਹ ਕੇਰ ਦਾ ਜਿਹੜਾ ਗਿਆ ਨਾ, ਉਹ ਬੰਦਾ ਨਹੀਂ ਕੋਈ ਦੇਖਿਆ, ਕੇਰ ਜਾਂ ਜੈਸਕ ਦਾ ਨਾ, ਇਹ ਨਹੀਂ ਦੇਖਿਆ ਮੈਂ ਸ਼ਾਇਦ।
ਤੇ ਲਓ ਜੀ, ਇਹ ਤੇ ਮੈਨੂੰ ਵੀ ਬੜੀ ਖੋਜ ਹੁੰਦੀ ਹੈ ਇਹਨਾਂ ਚੀਜ਼ਾਂ ਦੀ। ਜਿਸ ਤਰ੍ਹਾਂ ਵੀਰ ਜੀ ਨਾਲ ਆਪਾਂ ਗੱਲਬਾਤ ਕਰ ਰਹੇ ਸੀ ਤੇ ਉਹਨਾਂ ਨੇ ਆਖਿਆ ਕਿ ਸਾਨੂੰ ਕੇਹਰ ਬਾਵਾ ਦੇ ਲੋਕ ਇੱਥੋਂ ਜਾਣ ਤੋਂ ਬਾਅਦ ਜਿਹੜਾ ਹੈ ਉਹ ਨਹੀਂ ਮਿਲੇ। ਇਸੇ ਤਰ੍ਹਾਂ ਮੇਰੀ ਵੀ ਬੜੀ ਖੋਜ ਹੁੰਦੀ ਹੈ, ਖਾਸ ਕਰਕੇ ਜਿਹੜੇ ਇਤਿਹਾਸਕ ਅਸਥਾਨ ਨੇ, ਉਹਨਾਂ ਦੇ ਪਿੰਡਾਂ 'ਚੋਂ جیہڑے ਲੋਕ ਗਏ ਨੇ، ਉਹ ਜ਼ਰੂਰ ਰਾਬਤਾ ਕਰਿਓ। ਜਦੋਂ ਮੈਂ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਇੱਥੋਂ ਖੜ੍ਹ ਕੇ ਵੇਖਦਾ ਹਾਂ ਤੇ ਸੋਚਦਾ ਹਾਂ ਕਿ ਯਾਰ, ਕਿਆ ਸੱਚਮੁੱਚ ਇਸ ਇਮਾਰਤ ਨੂੰ ਸਾਡੇ ਤੋਂ ਵਿਛੜੇ ਹੋਏ 80 ਵਰ੍ਹੇ ਹੋ ਗਏ ਹਨ? ਤੁਸੀਂ ਯਾਰ ਇਸ ਇਮਾਰਤ ਦਾ ਜਾਹੋ ਜਲਾਲ ਵੇਖੋ, ਜੋ ਅੱਜ ਵੀ ਆਪਣੀ ਅਰੂਜ ਤੇ ਹੈ। ਬੇਸ਼ੱਕ 47 ਵਿੱਚ ਇੱਥੋਂ ਸਿੱਖ ਲੋਕ ਚਲੇ ਗਏ ਤੇ ਇੱਥੇ ਕਸ਼ਮੀਰੀ ਵੀਰਾਂ ਨੇ ਆ ਕੇ ਸ਼ਰਨ ਲੈ ਲਈ ਤੇ ਜਿਵੇਂ ਜਿਵੇਂ ਉਹਨਾਂ ਦੇ ਪਰਿਵਾਰ ਵੱਡੇ ਹੁੰਦੇ ਗਏ, ਇਸ ਦੇ ਹਿੱਸੇ ਹੁੰਦੇ ਗਏ। ਪਰ ਸੋਚਣ ਵਾਲੀ ਗੱਲ ਹੈ ਕਿ ਯਾਰ, ਇਹ ਹਿੱਸੇ ਗੁਰਦੁਆਰੇ ਦੇ ਥੋੜ੍ਹੀ ਹੁੰਦੇ ਗਏ, ਇਹ ਤਾਂ ਸਾਡੇ ਦਿਲ ਦੇ ਟੋਟੇ ਹੁੰਦੇ ਗਏ। ਬੇਸ਼ੱਕ ਅੱਜ ਅਸੀਂ ਜਦੋਂ ਆਉਂਦੇ ਹਾਂ ਤੇ ਇਹ ਸਾਨੂੰ ਅੰਦਰ ਜਾਣ ਦਿੰਦੇ ਹਨ ਬੜੇ ਇੱਜ਼ਤ ਇਹਤਰਾਮ ਦੇ ਨਾਲ, ਪਰ ਯਾਰ, ਇਹ ਹੋਇਆ ਹੀ ਕਿਉਂ? ਇੰਨਾ ਸੋਹਣਾ ਸਥਾਨ ਤੇ ਇਸ ਦੇ ਅੱਜ ਇਹ ਹਾਲਾਤ ਵੇਖ ਕੇ ਯਕੀਨ ਕਰੋ ਯਾਰ, ਮਨ ਭਰ ਆਂਦਾ ਹੈ। ਜਾ ਓਏ ਸੰਤਾਲੀਆ, ਰੋਲ ਕੇ ਰੱਖਦਾ ਤੂੰ ਸਾਡੀ ਕੌਮ ਨੂੰ।